ਲੱਖ ਲਾਹਨਤ ਆ ਇਹਨਾਂ ਤੇ, ਇਹੋ ਜਿਹੀ ਪੁਲਿਸ ਦੇ ਉੱਪਰ। ਯਾਰ, ਇੱਕ ਬੰਦਾ ਬੇਅਦਬੀ ਕਰਦਾ ਹੋਵੇ, ਇਸ ਤਰੀਕੇ ਦੇ ਨਾਲ ਮਾੜਾ ਚੰਗਾ ਬੋਲਦਾ ਹੋਵੇ ਹਰ ਇੱਕ ਧਰਮ ਨੂੰ, ਗੁਰੂ ਨਾਨਕ ਦੇਵ ਜੀ ਬਾਰੇ, ਮੁਸਲਿਮ ਭਾਈਚਾਰੇ ਬਾਰੇ, ਕਿਸੇ ਨੂੰ ਨਹੀਂ ਉਹਨੇ ਛੱਡਿਆ। ਉਹਨੂੰ ਤਾਂ ਦੇਸ਼ ਦੇ ਵਿੱਚ ਕੋਈ ਰਹਿਣ ਦਾ ਅਧਿਕਾਰ ਨਹੀਂ। ਉਹ ਕਹਿੰਦਾ ਭਾਰਤ ਦੇ ਉੱਪਰ ਬੰਬ ਸਿੱਟ ਦਿਓ। ਜਿਹੜਾ ਇੱਥੇ ਗ੍ਰੇਨੇਡ ਪਕੜਿਆ ਗਿਆ ਨਾ, ਮੇਰੇ ਹਿਸਾਬ ਨਾਲ ਹੋ ਸਕਦਾ ਉਹਦੀ ਸਾਜ਼ਿਸ਼ ਹੋਵੇ। ਅੱਜ ਇੱਥੇ ਪਹੁੰਚੇ ਆ, ਉਹਦੀ ਗ੍ਰਿਫਤਾਰੀ ਕਰਾ ਕੇ ਜਾਵਾਂਗੇ। ਜੇ ਉਹਦੀ ਗ੍ਰਿਫਤਾਰੀ ਨਾ ਹੋਈ, ਮੈਂ ਤੁਹਾਡੇ ਕੈਮਰੇ ਦੇ ਮਾਧਿਅਮ ਨਾਲ ਕਹਿਣਾ ਨਹੀਂ ਚਾਹੂੰਗਾ ਵੀ ਹਾਲ ਅੱਜ ਕੀ ਹੋਣਾ।
ਕੋਈ ਸਿੱਖ ਵਿਅਕਤੀ ਹੈ, ਮਗਰ ਇਹੋ ਜਿਹੇ ਕਲੰਕਿਤ ਬੰਦੇ ਦਾ ਕੋਈ ਧਰਮ ਨਹੀਂ ਹੁੰਦਾ, ਇਹੋ ਜਿਹੇ ਲਾਹਨਤੀ ਬੰਦੇ ਦਾ ਕੋਈ ਧਰਮ ਨਹੀਂ ਹੁੰਦਾ ਉਹ ਜਿਹੜਾ ਕਿਸੇ ਦੇ ਧਰਮ ਦੇ ਖਿਲਾਫ ਬੋਲੇ। ਉਸ ਬੰਦੇ ਨੇ ਛਠੀ ਮਈਆ ਬਾਰੇ ਬੋਲਿਆ। ਛਠੀ ਮਈਆ ਜਿਹੜੀ ਹੈ, ਇਕੱਲੇ ਪੂਰਵਾਂਚਲੀ ਭਾਈਚਾਰੇ ਦੀ ਮਈਆ ਨਹੀਂ ਹੈ, ਉਹ ਸਾਡੇ ਹਿੰਦੂ ਸਮਾਜ ਦੀ ਮਈਆ। ਅਸੀਂ ਖੁਦ ਉਹਨਾਂ ਨੂੰ ਪੂਜਦੇ ਹਾਂ, ਆਪਣੇ ਛਠ ਪੂਜਾ ਤਿਉਹਾਰ ਮਨਾਉਂਦੇ ਹਾਂ, ਪੰਜਾਬ 'ਚ ਬੜਾ ਤਿਉਹਾਰ ਮਨਾਇਆ ਜਾਂਦਾ। ਉਸ ਵਿਅਕਤੀ ਦੀ ਅੱਜ ਅਰੈਸਟ ਪੈਣੀ ਚਾਹੀਦੀ ਹੈ। ਅੱਜ ਸਾਰਾ ਭਾਈਚਾਰਾ, ਹਿੰਦੂ ਸਮਾਜ ਸ਼ਿਮਲਾਪੁਰੀ ਥਾਣੇ ਦੇ ਬਾਹਰ ਖੜਾ ਹੈ। ਅੱਜ ਜੇ ਉਹਦੀ ਅਰੈਸਟ ਨਾ ਪਈ ਤੇ ਅੱਜ ਇੱਥੇ ਪੱਕਾ ਮੋਰਚਾ ਲੱਗੇਗਾ।
ਜੇ ਛਠ ਪੂਜਾ ਬਾਰੇ ਜਿਹੜਾ ਸਾਜਨ ਬੇਕਰੀ ਵਾਲਾ ਹੈ, ਅਪਸ਼ਬਦ ਬੋਲ ਰਿਹਾ ਸੀਗਾ, ਜਿੱਦਾਂ ਕਿ ਉਹ ਰਿਕਾਰਡਿੰਗ ਵੀ ਵਾਇਰਲ ਹੋਈ ਸੀ, ਪਰ ਹਜੇ ਤੱਕ ਪੁਲਿਸ ਵੱਲੋਂ ਉਹਨਾਂ ਦੀ ਬੇਕਰੀ ਤੇ ਇੱਕ ਵੀ ਰੇਡ ਨਹੀਂ ਕੀਤੀ ਗਈ। ਸਾਜਨ ਬੇਕਰੀ ਦਾ ਜਿਹੜਾ ਓਨਰ ਹੈ, ਉਹਦੇ ਹਜੇ ਵੀ ਮਤਲਬ ਕਿ ਨੰਬਰ ਵਗੈਰਾ ਸਭ ਔਨ ਹੈ ਸਭ।
ਦੇਖੋ ਜੀ, ਆਪਾਂ ਦਸ ਤਰੀਕ ਦੇ ਜੇ ਪਰਚਾ ਦਰਜ ਕਰਾਇਆ ਸੀ ਤੇ ਉਸ ਤੋਂ ਦੋ ਤਿੰਨ ਦਿਨ ਬਾਅਦ ਆਪਾਂ ਐਸਐਚਓ ਸਾਹਿਬ ਤੋਂ ਮਿਲ ਕੇ ਵੀ ਗਏ। ਉਹਨਾਂ ਨੇ ਇਹ ਕਿਹਾ ਸੀ ਕਿ ਅਸੀਂ ਚੌਵੀ ਘੰਟੇ 'ਚ ਬੰਦਾ ਅਰੈਸਟ ਕਰ ਲਾਂਗੇ, ਤੇ ਉਹ ਗੱਲ ਹੋਏ ਨੂੰ ਵੀ ਤਿੰਨ ਦਿਨ ਹੋ ਗਏ ਤੇ ਅਸੀਂ ਪਰੇਸ਼ਾਨ ਹੋ ਕੇ ਇੱਥੇ ਅੱਜ ਇਕੱਠੇ ਹੋਏ ਹਾਂ, ਕਿਉਂਕਿ ਉਹ ਜਿਹੜਾ ਆਰੋਪੀ ਆ ਉਹਦਾ ਮੋਬਾਈਲ ਨੰਬਰ ਵੀ ਚੱਲ ਰਿਹਾ ਵਾ ਤੇ ਉਹ ਸੁਣਨ 'ਚ ਇਹ ਵੀ ਆ ਰਿਹਾ ਕਿ ਆਪਣੇ ਬੇਕਰੀ 'ਚ ਜਾ ਕੇ ਕੰਮ ਵੀ ਕਰ ਰਿਹਾ ਵਾ।
ਲੁਧਿਆਣਾ ਸ਼ਹਿਰ ਦੇ ਵਿੱਚ ਬੀਤੇ ਦਿਨੋਂ ਸਾਜਨ ਬੇਕਰੀ ਨਾਮਕ ਇੱਕ ਬੇਕਰੀ ਦੇ ਮਾਲਕ ਦੇ ਵੱਲੋਂ ਛਠੀ ਮਈਆ ਨੂੰ ਲੈ ਕੇ ਕੁਝ ਆਪੱਤੀਜਨਕ ਟਿੱਪਣੀ ਕੀਤੀ ਗਈ ਸੀ, ਜਿਸ ਤੋਂ ਬਾਅਦ ਪੂਰਵਾਂਚਲ ਸਮਾਜ ਦੇ ਜਿਹੜੇ ਲੋਕ ਨੇ ਉਹਨਾਂ ਦੇ ਵੱਲੋਂ ਇੱਕ ਮਾਮਲਾ ਦਰਜ ਕਰਾਇਆ ਗਿਆ, ਲੇਕਿਨ ਉਸ ਦੋਸ਼ੀ ਦੇ ਖਿਲਾਫ ਹਲੇ ਤੱਕ ਕਾਰਵਾਈ ਨਹੀਂ ਕੀਤੀ ਗਈ। ਉਸ ਤੋਂ ਬਾਅਦ ਅੱਜ ਇੱਕ ਵਾਰ ਫਿਰ ਤੋਂ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੂਰਵਾਂਚਲ ਸਮਾਜ ਦੇ ਲੋਕ ਨੇ ਉਹ ਸ਼ਿਮਲਾਪੁਰੀ ਥਾਣੇ ਦੇ ਬਾਹਰ ਪਹੁੰਚੇ ਹੋਏ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਤੁਹਾਨੂੰ ਨਜ਼ਰ ਆਊਗਾ ਕਿੰਨੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਪ੍ਰੋਟੈਸਟ ਇਸ ਵੇਲੇ ਕੀਤਾ ਜਾ ਰਿਹਾ। ਮੇਰੇ ਨਾਲ ਲੋਕ ਵੀ ਮੌਜੂਦ ਨੇ, ਗੱਲਬਾਤ ਕਰਾਂਗੇ। ਭਾਜੀ, ਕੀ ਮਾਮਲਾ ਪੂਰਾ?
ਤੇ ਜਿਹੜੀ ਦਸ ਤਰੀਕ ਨੂੰ ਜਿਹੜੇ ਐਫ ਆਈ ਆਰ ਦਰਜ ਹੋਈ ਸੀ ਛਠ ਪੂਜਾ ਬਾਰੇ, ਜਿਹੜਾ ਸਾਜਨ ਬੇਕਰੀ ਵਾਲਾ ਹੈ, ਅਪਸ਼ਬਦ ਬੋਲ ਰਿਹਾ ਸੀਗਾ, ਜਿੱਦਾਂ ਕਿ ਉਹ ਰਿਕਾਰਡਿੰਗ ਵੀ ਵਾਇਰਲ ਹੋਈ ਸੀ।
ਹੂੰ
ਤੁਹਾਡੇ ਉਸ ਦੇ ਵੱਲੋਂ ਛਠ ਪੂਜਾ ਬਾਰੇ ਮਤਲਬ ਕਿ ਅਸੀਂ ਆਪਣੇ ਸ਼ਬਦਾਂ ਤੋਂ ਇਹ ਚੀਜ਼ ਦੁਹਰਾ ਨਹੀਂ ਸਕਦੇ ਕਿ ਇੰਨੀ ਜ਼ਿਆਦਾ ਅਪ ਸ਼ਬਦਾਂ, ਤੁਹਾਡੇ ਚੈਨਲ 'ਤੇ ਵੀ ਇਹ ਚੱਲੀ ਸੀਗੀ ਵੀਡੀਓ, ਤੁਸੀਂ ਵੀ ਦੇਖਿਆ ਸੀ ਕਿ ਚਲਾਇਆ ਸੀਗੀ।
ਕੀ ਕਿਹਾ ਗਿਆ ਸੀ ਉਸ ਦੇ ਵੱਲੋਂ? ਜੀ
ਤੇ ਉਹ ਦਸ ਤਰੀਕ ਨੂੰ ਸੌਰਵ ਜੀ ਵੱਲੋਂ, ਸਾਡੇ ਵੱਡੇ ਭਰਾ ਵੱਲੋਂ ਤੇ ਜਤਿੰਦਰ ਗੋਰਨ ਜੀ ਵੱਲੋਂ ਇੱਥੇ ਮਾਮਲਾ ਦਰਜ ਕਰਾਇਆ ਗਿਆ, ਪਰ ਹਜੇ ਤੱਕ ਪੁਲਿਸ ਵੱਲੋਂ ਉਹਨਾਂ ਦੀ ਬੇਕਰੀ ਤੇ ਇੱਕ ਵੀ ਰੇਡ ਨਹੀਂ ਕੀਤੀ ਗਈ। ਸਾਜਨ ਬੇਕਰੀ ਦਾ ਜਿਹੜਾ ਓਨਰ ਹੈ, ਉਹਦੇ ਹਜੇ ਵੀ ਮਤਲਬ ਕਿ ਨੰਬਰ ਵਗੈਰਾ ਸਭ ਔਨ ਹੈ, ਸਭ ਕੁਝ ਚੱਲ ਰਿਹਾ ਉਹਦਾ। ਪੁਲਿਸ ਚਾਹੇ ਤਾਂ ਕਿਸੇ ਨੂੰ ਫੜ ਸਕਦੀ। ਮਤਲਬ ਕਿ ਇਹ ਮਤਲਬ ਕਿ ਸਾਜ਼ਿਸ਼ ਲੱਗ ਰਹੀ ਹੈ ਕਿ ਪੁਲਿਸ ਮਿਲੀ ਹੋਈ ਹੈ। ਪੁਲਿਸ ਨੂੰ ਇਹ ਲੱਗ ਰਿਹਾ ਕਿ ਪ੍ਰਵਾਸੀਆਂ ਦਾ ਜਿਹੜਾ ਵੀ ਹੈਗਾ, ਪ੍ਰਵਾਸੀਆਂ ਦਾ ਧਰਮ ਤੇ ਕੋਈ ਵੀ ਅਤਿਆਚਾਰ ਕਰ ਸਕਦਾ, ਪਰ ਹੁਣ ਉਹ ਚੀਜ਼ ਨਹੀਂ ਹੈ। ਤੁਸੀਂ ਦੇਖ ਸਕਦੇ ਹੋ, ਸਾਰਾ ਪ੍ਰਵਾਸੀ ਜੋ ਹੈ ਭਾਈਚਾਰਾ ਸਭ ਇਕੱਠਾ ਹੋ ਕੇ ਇੱਥੇ ਆਇਆ।
ਤੁਹਾਡੇ ਵੱਲੋਂ ਐਫ ਆਈ ਆਰ ਦਰਜ ਕਰਾਈ ਗਈ ਸੀ, ਕੀ ਮਾਮਲਾ ਸੀਗਾ ਪੂਰਾ?
ਬਿਲਕੁਲ ਬਿਲਕੁਲ ਜੀ, ਬਿਲਕੁਲ। ਮਾਮਲਾ ਜੀ, ਤੁਸੀਂ ਦੇ ਸੁਣੀ ਹੋਣੀ, ਉਹ ਇੱਕ ਆਡੀਓ ਵਾਇਰਲ ਹੋਈ ਸੀ ਜਿ- ਜਿਸ ਵਿੱਚ ਇੱਕ ਸ਼ਖਸ ਦੁਆਰਾ ਮਤਲਬ ਛਠੀ ਮਈਆ ਬਾਰੇ ਆਪੱਤੀਜਨਕ ਸ਼ਬਦ ਕਹੇ ਜਾ ਰਹੇ ਸੀ, ਨਾਲੇ ਦੇਸ਼ ਵਿਰੋਧੀ ਵੀ ਗੱਲਾਂ ਕਹੀਆਂ ਨੇ।
ਜੀ
ਉਹਦੇ ਖਿਲਾਫ ਉਹਦੇ ਤੇ ਮਾਮਲਾ ਦਰਜ ਕਰਾਇਆ ਗਿਆ ਸੀ ਜੀ।
ਅੱਜ ਸ਼ਿਮਲਾਪੁਰੀ ਥਾਣੇ ਦੇ ਬਾਹਰ ਪਹੁੰਚੇ ਹੋ, ਵੱਡੀ ਗਿਣਤੀ ਦੇ ਤੁਹਾਡੇ ਸਾਥੀ ਮੌਜੂਦ ਨੇ, ਹੁਣ ਕਿਸ ਗੱਲ ਨੂੰ ਲੈ ਕੇ ਪ੍ਰਦਰਸ਼ਨ?
ਦੇਖੋ ਜੀ, ਆਪਾਂ ਦਸ ਤਰੀਕ ਦੇ ਜੇ ਪਰਚਾ ਦਰਜ ਕਰਾਇਆ ਸੀ ਤੇ ਉਸ ਤੋਂ ਦੋ ਤਿੰਨ ਦਿਨ ਬਾਅਦ ਆਪਾਂ ਐਸਐਚਓ ਸਾਹਿਬ ਤੋਂ ਮਿਲ ਕੇ ਵੀ ਗਏ। ਉਹਨਾਂ ਨੇ ਇਹ ਕਿਹਾ ਸੀ ਕਿ ਅਸੀਂ ਚੌਵੀ ਘੰਟੇ 'ਚ ਬੰਦਾ ਅਰੈਸਟ ਕਰ ਲਾਂਗੇ, ਤੇ ਉਹ ਗੱਲ ਹੋਈ ਨੂੰ ਵੀ ਤਿੰਨ ਦਿਨ ਹੋ ਗਏ ਤੇ ਅਸੀਂ ਪਰੇਸ਼ਾਨ ਹੋ ਕੇ ਇੱਥੇ ਅੱਜ ਇਕੱਠੇ ਹੋਏ ਹਾਂ, ਕਿਉਂਕਿ ਉਹ ਜਿਹੜਾ ਆਰੋਪੀ ਆ ਉਹਦਾ ਮੋਬਾਈਲ ਨੰਬਰ ਵੀ ਚੱਲ ਰਿਹਾ ਵਾ ਤੇ ਉਹ ਸੁਣਨ 'ਚ ਇਹ ਵੀ ਆ ਰਿਹਾ ਕਿ ਆਪਣੇ ਬੇਕਰੀ 'ਚ ਜਾ ਕੇ ਕੰਮ ਵੀ ਕਰ ਰਿਹਾ ਵਾ, ਤੇ ਇਹਨਾਂ ਵੱਲੋਂ ਇੱਕ ਵੀ ਰੇਡ ਨਹੀਂ ਕੀਤੀ ਗਈ, ਜਿਹਦੇ ਖਿਲਾਫ ਆਪਾਂ ਇੱਥੇ ਇਕੱਠੇ ਹੋਏ ਹਾਂ।
ਜਿਹੜੇ ਮੁਲਾਜ਼ਮ ਥਾਣੇ ਦੇ ਅੰਦਰ ਸੀਗੇ, ਜਦੋਂ ਗੱਲਬਾਤ ਹੋਈ ਉਹ ਕਹਿੰਦੇ ਜੀ ਚੌਂਕੀ ਦਾ ਮਾਮਲਾ ਸਾਡੇ ਧਿਆਨ 'ਚ ਤਾਂ ਹੈਗਾ ਹੀ ਨਹੀਂ।
ਜੀ, ਸਾਡੀ ਗੱਲ ਜਿਹੜੀ ਚੌਂਕੀ ਇੰਚਾਰਜ ਜਿਹੜੀ ਦੱਸ ਰਹੇ ਨੇ, ਉਹਨਾਂ ਨਾਲ ਵੀ ਗੱਲ ਹੋਈ ਸੀ, ਬ- ਉਹ ਬਾਏ ਰਿਕਾਰਡ ਆ, ਮਤਲਬ ਸਾਡੇ ਜਿਹੜੇ ਕੌਂਸਲਰ ਸਾਹਿਬ ਨੂੰ ਲਾਈਵ ਸੀ, ਉਹ 'ਚ ਕਹਿ ਰਹੇ ਨੇ ਕਿ ਜਿਹੜਾ ਥਾਣੇ 'ਚ ਸਾਡੇ ਕੋਲ ਕੋਈ ਦਰਖਾਸਤ ਦੀ ਆਈ ਨਹੀਂ ਆ। ਜੇ ਆਪਾਂ ਕਾਰਵਾਈ ਕਰ ਸਕੀਏ, ਜੇ ਐਸਐਚਓ ਸਾਹਿਬ ਸਾਨੂੰ ਦੇਣਗੇ ਤਾਂ ਹੀ ਆਪਾਂ ਕੋਈ ਕਾਰਵਾਈ ਕਰ ਸਕਦੇ ਹਾਂ।
ਲੱਗਦਾ ਬਈ ਇੰਨਾ ਜਿਹੜਾ ਸੰਵੇਦਨਸ਼ੀਲ ਮਾਮਲਾ, ਇੱਕ ਸਮਾਜ ਨੂੰ ਇੱਕ ਧਰਮ ਦੇ ਖਿਲਾਫ ਜਿਹੜੀ ਆ ਇਸ ਤਰੀਕੇ ਦੀ ਬੇਅਦਬੀ ਵਾਲੀ ਟਿੱਪਣੀ ਕੀਤੀ ਗਈ, ਹਲੇ ਤੱਕ ਕਾਰਵਾਈ ਕਿਉਂ ਨਹੀਂ ਹੋ ਰਹੀ?
ਦੇਖੋ ਜੀ, ਪੁਲਿਸ ਮਿਲੀ ਹੋਈ ਆ, ਜਿਸ ਹਿਸਾਬ ਨਾਲ ਮਤਲਬ ਉਹਨਾਂ ਦੀ ਕਾਰਵਾਈ ਆ, ਚਾਹੇ ਕੋਈ ਵੱਡਾ ਬੰਦਾ ਇਹਨਾਂ ਨੂੰ ਸਪੋਰਟ ਕਰਦਾ ਹੋਣਾ, ਚਾਹੇ ਕੁਝ ਲੈਣ ਦੇਣ ਦੀ ਗੱਲ ਹੋਈ ਹੋਣੀ, ਨਹੀਂ ਤਾਂ ਹੁਣ ਤੱਕ ਤਾਂ ਬੰਦਾ ਅਰੈਸਟ ਹੋ ਜਾਣਾ ਚਾਹੀਦਾ ਸੀ।
ਤਾਂ ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਹਲੇ ਵੀ ਜਿਹੜੀ
ਤੇ ਆਪਾਂ ਐਸਐਚਓ ਸਾਹਿਬ ਕੋਲ ਹੀ ਆਵਾਂਗੇ। ਅੱਜ ਸ਼ਿਮਲਾਪੁਰੀ ਥਾਣੇ 'ਚ ਇਕੱਠੇ ਹੋਏ ਆ, ਇੱਕ ਹਫ਼ਤੇ ਤੋਂ ਵੱਧ ਹੋ ਗਿਆ ਹੈ। ਕੋਈ ਸਿੱਖ ਵਿਅਕਤੀ ਹੈ, ਮਗਰ ਇਹੋ ਜਿਹੇ ਕਲੰਕਿਤ ਬੰਦੇ ਦਾ ਕੋਈ ਧਰਮ ਨਹੀਂ ਹੁੰਦਾ, ਇਹੋ ਜਿਹੇ ਲਾਹਨਤੀ ਬੰਦੇ ਦਾ ਕੋਈ ਧਰਮ ਨਹੀਂ ਹੁੰਦਾ ਉਹ ਜਿਹੜਾ ਕਿਸੇ ਦੇ ਧਰਮ ਦੇ ਖਿਲਾਫ ਬੋਲੇ। ਉਸ ਬੰਦੇ ਨੇ ਛਠੀ ਮਈਆ ਬਾਰੇ ਬੋਲਿਆ। ਛਠੀ ਮਈਆ ਜਿਹੜੀ ਹੈ ਇਕੱਲੇ ਪੂਰਵਾਂਚਲੀ ਭਾਈਚਾਰੇ ਦੀ ਮਈਆ ਨਹੀਂ ਹੈ, ਉਹ ਸਾਡੇ ਹਿੰਦੂ ਸਮਾਜ ਦੀ ਮਈਆ। ਅਸੀਂ ਖੁਦ ਉਹਨਾਂ ਨੂੰ ਪੂਜਦੇ ਹਾਂ, ਆਪਣੇ ਛਠ ਪੂਜਾ ਤਿਉਹਾਰ ਮਨਾਉਂਦੇ ਹਾਂ, ਪੰਜਾਬ 'ਚ ਬੜਾ ਤਿਉਹਾਰ ਮਨਾਇਆ ਜਾਂਦਾ। ਉਸ ਵਿਅਕਤੀ ਦੀ ਅੱਜ ਅਰੈਸਟ ਪੈਣੀ ਚਾਹੀਦੀ ਹੈ। ਅੱਜ ਸਾਰਾ ਭਾਈਚਾਰਾ ਹਿੰਦੂ ਸਮਾਜ ਸ਼ਿਮਲਾਪੁਰੀ ਥਾਣੇ ਦੇ ਬਾਹਰ ਖੜਾ ਹੈ। ਅੱਜ ਜੇ ਉਹਦੀ ਅਰੈਸਟ ਨਾ ਪਈ ਤੇ ਅੱਜ ਇੱਥੇ ਪੱਕਾ ਮੋਰਚਾ ਲੱਗੇਗਾ।
ਦਸ ਦਿਨ ਤੋਂ ਵੱਧ ਦਾ ਸਮਾਂ ਹੋ ਗਿਆ, ਹਲੇ ਤੱਕ ਕਾਰਵਾਈ ਕਿਉਂ ਨਹੀਂ ਹੋਈ?
ਇਹੀ ਤਾਂ ਲਾਹਨਤਾਂ ਪਾਉਣ ਆਏ ਆਪਾਂ ਪ੍ਰਸ਼ਾਸਨ ਨੂੰ। ਸਭ ਤੋਂ ਵੱਡੀ ਗੱਲ ਹੈ ਕਿ ਹੈ ਕਿ ਮੁਲਾਜ਼ਮ ਹੀ ਅੰਦਰ ਇੱਕ ਹੈ।
ਜੀ।
ਸ਼ਿਮਲਾਪੁਰੀ ਐਡਾ ਵੱਡਾ ਇਲਾਕਾ ਹੋ ਕੇ ਇੱਥੇ ਕਿੱਡਾ ਵੱਡਾ ਸਿਸਟਮ ਹੈ, ਕਿੰਨਾ ਇੱਥੇ ਕਿੱਡਾ ਵੱਡਾ ਏਰੀਆ ਹੈ, ਔਰ ਕਿੱਡੀ ਲਾਹਨਤ ਦੀ ਗੱਲ ਹੈ ਕਿ ਅੰਦਰ ਐਤਵਾਰ ਵਾਲੇ ਦਿਨ ਇੱਕ ਮੁਲਾਜ਼ਮ ਹੈ, ਇੱਕ ਮੁਲਾਜ਼ਮ ਅੰਦਰ।
ਜੇ ਅੱਜ ਗ੍ਰਿਫਤਾਰੀ ਨਾ ਪਈ ਮੋਰਚਾ
ਅੱਜ ਇੱਥੇ ਗ੍ਰਿਫਤਾਰੀ ਨਾ ਪਈ ਇਹ ਤਾਂ ਗੱਲ ਹੋ ਹੀ ਨਹੀਂ ਸਕਦੀ। ਅੱਜ ਇੱਥੇ ਪੱਕਾ ਮੋਰਚਾ ਲੱਗੂਗਾ, ਸਾਰਾ ਭਾਈਚਾਰਾ ਇੱਥੇ ਖੜਾ, ਸਾਰਾ ਹਿੰਦੂ ਸਮਾਜ। ਮੈਂ ਲੁਧਿਆਣੇ ਵਾਸੀਆਂ ਦੇ ਸਾਰੇ ਹਿੰਦੂ ਸਮਾਜ ਨੂੰ ਬੇਨਤੀ ਕਰਦਾ ਕਿ ਅੱਜ ਸਾਡੇ ਧਰਮ ਦੇ ਖਿਲਾਫ ਇੱਕ ਬੰਦਾ ਬੋਲਿਆ ਹੋਇਆ, ਇਹਨੂੰ ਨੱਥ ਪਾਉਣ ਵਾਸਤੇ ਸਾਰੇ ਸ਼ਿਮਲਾਪੁਰੀ ਥਾਣੇ ਦੇ ਬਾਹਰ ਇਕੱਠੇ ਹੋ ਜਾਓ।
ਮਾਮਲਾ ਹੈ ਜੋ ਕਿ ਦਸ ਤਰੀਕ ਨੂੰ ਇਹ ਮਾਮਲਾ ਦਰਜ ਹੋਇਆ, ਇੱਕ ਸਾਜਨ ਬੇਕਰੀ ਜੋ ਕਿ ਮਾਲਕ ਆ, ਜਿਨਨੇ ਕਿ ਛਠੀ ਮਈਆ ਬਾਰੇ, ਸੀਤਾ ਮਾਤਾ ਬਾਰੇ, ਸ਼੍ਰੀ ਗੁਰੂ ਨਾਨਕ ਦੇਵ ਜੀ ਬਾਰੇ, ਸਾਰੇ ਧਰਮਾਂ ਬਾਰੇ ਬਹੁਤ ਹੀ ਗਲਤ ਟਿੱਪਣੀ ਕੀਤੀ, ਜੋ ਕਿ ਮਾਮਲਾ ਦਸ ਤਰੀਕ ਦਸ ਤਰੀਕ ਰਾਤ ਦਸ ਵਜੇ ਦਰਜ ਹੋ ਗਿਆ ਤੇ ਹੁਣ ਤੱਕ ਜਿਹੜਾ ਦੋਸ਼ੀ ਆ ਉਹ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਆ। ਤੇ ਅਸੀਂ ਪਰਸੋਂ ਵੀ, ਦੋ ਦਿਨ ਪਹਿਲਾਂ ਵੀ ਐਸਐਚਓ ਸਾਹਿਬ ਨਾਲ ਮਿਲ ਕੇ ਵੀ ਗਏ, ਉਹਨਾਂ ਨੇ ਸਾਨੂੰ ਆਸ਼ਵਾਸਨ ਵੀ ਦਿੱਤਾ ਜੀ। ਮਜਬੂਰਨ ਸਾਰਾ ਜਿਹੜਾ ਸਮਾਜ ਆ ਉਹ ਇਕੱਠਾ ਹੋ ਗਿਆ, ਥਾਣੇ ਆਏ। ਥਾਣੇ ਵੀ ਤੁਸੀਂ ਦੇਖ ਰਹੇ ਹੋ ਇੱਥੇ ਕੋਈ ਮੁਲਾਜ਼ਮ ਹੈ ਨਹੀਂ ਹੈ ਤੇ ਉਸ ਵਿਅਕਤੀ ਦੇ ਨਾਲ ਇੱਕ ਘਰੇ ਰੇਡ ਕੀਤੀ ਗਈ ਨਾ ਦੁਕਾਨ ਤੇ, ਬੇਧੜਕ ਉਹਦੀ ਬੇਕ- ਬੇਕਰੀ ਚੱਲ ਰਹੀ ਆ ਤੇ ਉਹ ਬੇਖੌਫ ਘੁੰਮ ਰਿਹਾ।
ਅੱਜ ਲੱਗਦਾ ਕਾਰਵਾਈ ਹੋਊਗੀ?
ਅੱਜ ਕਾਰਵਾਈ ਨਹੀਂ ਹੋਈ ਤਾਂ ਪੂਰਾ ਸਮਾਜ ਬੈਠਾ, ਦੇਖੋ ਤੁਸੀਂ ਆਏ ਆ, ਅੱਜ ਕਾਰਵਾਈ ਕਰਾ ਕੇ ਜਾਵਾਂਗੇ ਅਸੀਂ ਇੱਥੇ।
ਗੋਰੀ ਸਾਹਿਬ, ਦਸ ਦਿਨ ਤੋਂ ਵੱਧ ਦਾ ਸਮਾਂ ਹੋ ਗਿਆ, ਅੱਜ ਜਦੋਂ ਤਕਰੀਬਨ ਡੇਢ ਸੌ ਦੋ ਸੌ ਬੰਦੇ ਤੁਸੀਂ ਥਾਣੇ ਲੈ ਕੇ ਪਹੁੰਚੇ ਹੋ, ਮੁਲਾਜ਼ਮ ਅੱਜ ਇਹ ਗੱਲ ਕਹਿ ਰਹੇ ਨੇ ਬਈ ਅੱਜ ਗ੍ਰਿਫਤਾਰ ਕਰ ਲਓ।
ਅੱਜ ਕਹਿ ਰਹੇ ਆ ਨਾ ਜੀ ਗ੍ਰਿਫਤਾਰ ਕਰ, ਲੱਖ ਲਾਹਨਤ ਆ ਇਹਨਾਂ ਤੇ, ਇਹੋ ਜਿਹੀ ਪੁਲਿਸ ਦੇ ਉੱਪਰ। ਯਾਰ ਇੱਕ ਬੰਦਾ ਬੇਅਦਬੀ ਕਰਦਾ ਹੋਵੇ, ਇਸ ਤਰੀਕੇ ਦੇ ਨਾਲ ਮਾੜਾ ਚੰਗਾ ਬੋਲਦਾ ਹੋਵੇ ਹਰ ਇੱਕ ਧਰਮ ਨੂੰ, ਗੁਰੂ ਨਾਨਕ ਦੇਵ ਜੀ ਬਾਰੇ, ਮੁਸਲਿਮ ਭਾਈਚਾਰੇ ਬਾਰੇ, ਕਿਸੇ ਨੂੰ ਨਹੀਂ ਉਹਨੇ ਛੱਡਿਆ। ਉਹਨੂੰ ਤਾਂ ਦੇਸ਼ ਦੇ ਵਿੱਚ ਕੋਈ ਰਹਿਣ ਦਾ ਅਧਿਕਾਰ ਨਹੀਂ। ਉਹ ਕਹਿੰਦਾ ਭਾਰਤ ਦੇ ਉੱਪਰ ਬੰਬ ਸਿੱਟ ਦੋ। ਜਿਹੜਾ ਇੱਥੇ ਗ੍ਰੇਨੇਡ ਪਕੜਿਆ ਗਿਆ ਨਾ, ਮੇਰੇ ਹਿਸਾਬ ਨਾਲ ਹੋ ਸਕਦਾ ਉਹਦੀ ਸਾਜ਼ਿਸ਼ ਹੋਵੇ। ਅੱਜ ਇੱਥੇ ਪਹੁੰਚੇ ਆ, ਉਹਦੀ ਗ੍ਰਿਫਤਾਰੀ ਕਰਾ ਕੇ ਜਾਵਾਂਗੇ। ਜੇ ਉਹਦੀ ਗ੍ਰਿਫਤਾਰੀ ਨਾ ਹੋਈ, ਮੈਂ ਤੁਹਾਡੇ ਕੈਮਰੇ ਦੇ ਮਾਧਿਅਮ ਨਾਲ ਕਹਿਣਾ ਨਹੀਂ ਚਾਹੂੰਗਾ ਵੀ ਹਾਲ ਅੱਜ ਕੀ ਹੋਣਾ।
ਮੁਲਾਜ਼ਮ ਜਿਹੜੇ ਅੰਦਰ ਨੇ ਉਹ ਕਹਿ ਰਹੇ ਨੇ ਚੌਂਕੀ ਦਾ ਮਾਮਲਾ ਜੀ, ਥਾਣੇ ਦਾ ਸਾਨੂੰ ਪਤਾ।
ਚੌਂਕੀ, ਮੈਂ ਨਾ ਲਾਈਵ ਸੀਗਾ, ਚੌਂਕੀ ਵਾਲੇ ਭੋਲੇ ਪੰਛੀ ਨੂੰ ਵਿਚਾਰ ਨੂੰ ਪਤਾ ਨਹੀਂ ਸੀ, ਇੰਚਾਰਜ ਨੂੰ। ਮੈਂ ਲਾਈਵ ਸੀਗਾ, ਉਹਨੇ ਲਾਈਵ ਦੇ ਵਿੱਚ ਬੋਲਿਆ ਮੇਰੇ, ਉਹ ਕਹਿੰਦਾ ਜੀ ਇਹ ਪਤਾ ਨਹੀਂ ਐਸਐਚਓ ਨੂੰ ਕੀ ਇੰਟਰਸਟ ਹੈ ਵੀ ਮੇਰੇ ਤੱਕ ਮਾਮਲਾ ਨਹੀਂ ਭੇਜ ਰਿਹਾ, ਮੇਰੇ ਤੱਕ ਫਾਈਲ ਨਹੀਂ ਭੇਜ ਰਿਹਾ। ਮੈਂ ਤਾਂ ਕਹਿੰਦਾ ਮਿੰਟ 'ਚ ਚੱਕ ਕੇ ਲੈ ਆਉਂਗਾ, ਕਹਿੰਦਾ ਮੈਂ ਤਾਂ ਇੱਕ ਮਿੰਟ ਦੇ ਵਿੱਚ ਚੱਕ ਕੇ ਲਿਆਉਂਗਾ। ਆਹ ਹਾਲਾਤ ਨੇ।
ਕੀ ਲੱਗਦਾ ਬਈ ਇਹੋ ਜਿਹੇ ਮਾਮਲੇ ਬਾਰ-ਬਾਰ ਸਾਹਮਣੇ ਆ ਰਹੇ, ਕਿ ਮਾਨਸਿਕਤਾ ਇਹਨਾਂ ਦੇ ਪਿੱਛੇ ਆ, ਕਿ ਮਿਲੀ ਭਗਤ ਸਾਜ਼ਿਸ਼ ਆ?
ਬਸ ਮਾਹੌਲ, ਦੇਸ਼ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਇਹ। ਸਾਡੇ ਦੇਸ਼ ਨੂੰ ਜਿਹੜਾ ਆ ਪਸੰਦ ਨਹੀਂ ਕਰਨਾ ਚਾਹੁੰਦੇ। ਖਾਲਿਸਤਾਨ ਦੀਆਂ ਤਾਕਤਾਂ ਨੇ ਜਿਨ੍ਹਾਂ ਨੂੰ ਅਸੀਂ, ਜਿਨ੍ਹਾਂ ਦੇ ਮਨਸੂਬੇ ਜਿਹੜੇ ਆ ਉਹ ਕਾਮਯਾਬ ਜਿਹੜੇ ਆ ਉਹ ਬਿਲਕੁਲ ਵੀ ਨਹੀਂ ਹੋਣ ਦੇਵਾਂਗੇ।
ਮੋਰਚਾ ਪੱਕਾ ਲਾਉਂਗੇ ਜੀ?
ਲੱਗ ਗਿਆ ਜੀ, ਲੱਗ ਗਿਆ ਮੋਰਚਾ। ਹੁਣ ਦਸ ਮਿੰਟ ਤੱਕ ਫੜੂਗਾ ਠੀਕ ਹੈ, ਨਹੀਂ ਫਿਰ ਪੱਕਾ ਮੋਰਚਾ ਸਾਡਾ ਲੱਗ ਗਿਆ ਜੀ।
ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਸ਼ਿਮਲਾਪੁਰੀ ਥਾਣੇ ਦੇ ਬਾਹਰ, ਜਿੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੂਰਵਾਂਚਲ ਸਮਾਜ ਦੇ ਲੋਕ ਨੇ ਉਹ ਪਹੁੰਚੇ ਹੋਏ ਨੇ, ਗੁੱਸਾ ਆਪਣਾ ਜ਼ਾਹਿਰ ਕਰਦੇ ਹੋਏ ਨਜ਼ਰ ਆ ਰਹੇ ਆ। ਜੇਕਰ ਕਹਿੰਦੇ ਅੱਜ ਦੋਸ਼ੀ ਜਿਹੜਾ ਵਿਅਕਤੀ ਆ ਉਸ ਦੀ ਗ੍ਰਿਫਤਾਰੀ ਨਹੀਂ ਹੋਈ ਤਾਂ ਫਿਰ ਪੱਕਾ ਮੋਰਚਾ ਜਿਹੜਾ ਸ਼ਿਮਲਾਪੁਰੀ ਥਾਣੇ ਦੇ ਅੰਦਰ ਲੱਗਦਾ ਹੋਇਆ ਨਜ਼ਰ ਆਊਗਾ। ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਨੇ ਤੁਹਾਨੂੰ ਨਜ਼ਰ ਆਣਗੇ ਕਿ ਵਿਅਕਤੀ ਦੇ ਇਹ ਦੋਸ਼ ਲੱਗ ਰਹੇ ਨੇ ਕਿ ਉਸਨੇ ਛਠੀ ਮਈਆ ਦੇ ਬਾਰੇ ਜਿਹੜਾ ਗਲਤ ਸ਼ਬਦਾਵਲੀ ਦਾ ਇਸਤੇਮਾਲ ਕੀਤਾ, ਉਸ ਤੋਂ ਇਲਾਵਾ ਹੋਰ ਵੀ ਕਈ ਧਰਮ ਦੇ ਜਿਹੜੇ ਦੇਵੀ ਦੇਵਤਾਵਾਂ ਨੇ ਉਹਨਾਂ ਦਾ ਵੀ ਅਪਮਾਨ ਕੀਤਾ, ਤਾਂ ਗ੍ਰਿਫਤਾਰੀ ਦੀ ਮੰਗ ਜਿਹੜੀ ਹੈ ਇਸ ਵੇਲੇ ਕੀਤੀ ਜਾ ਰਹੀ ਹੈ। ਹੋਰ ਅਪਡੇਟਸ ਦੇ ਲਈ ਤੁਸੀਂ ਜੁੜੇ ਰਹੋ the city headline ਦੇ ਨਾਲ।
ਅੱਜ ਸਾਰੇ ਹੀ ਪੂਰਵਾਂਚਲੀ ਸਮਾਜ ਦੇ ਨਾਲ, ਸਾਰੇ ਭਾਈਚਾਰੇ ਦੇ ਨਾਲ, ਸਾਡੇ ਕੌਂਸਲਰ ਸਾਹਿਬ ਬੀਜੇਪੀ ਤੋਂ ਜਤਿੰਦਰ ਗੋਰੀਅਨ ਜੀ ਨਾਲ ਸਾਰੇ ਹੀ ਅਸੀਂ ਇੱਥੇ ਸ਼ਿਮਲਾਪੁਰੀ ਥਾਣੇ ਪਹੁੰਚੇ ਹਾਂ। ਇੱਕ ਦਸ ਤਰੀਕ ਦਾ ਮਾਮਲਾ ਜਿਹੜਾ ਦਰਜ ਹੋਇਆ ਹੋਇਆ ਹੈ ਪੂਰਵਾਂਚਲੀ ਸਮਾਜ ਵੱਲੋਂ, ਜਿਹੜਾ ਕਿ ਇੱਕ ਬੇਕਰੀ ਦਾ ਕੋਈ ਮਾਲਕ ਹੈ ਸ਼ਿਮਲਾਪੁਰੀ ਦੇ ਵਿੱਚ, ਉਹਨੇ ਛਠੀ ਮਈਆ ਬਾਰੇ ਬਹੁਤ ਹੀ ਮਾੜੀ ਗੱਲ ਬੋਲੀ ਹੈ। ਜਿਹੜਾ ਛਠੀ ਮਈਆ ਵੈ, ਉਹ ਕੱਲਾ ਪੂਰਵਾਂਚਲੀ ਸਮਾਜ ਨਹੀਂ, ਉਹ ਸਾਰੇ ਸਨਾਤਨ ਧਰਮ ਦੀ, ਸਾਰੇ ਹਿੰਦੂਆਂ ਦੀ ਜਿਹੜੀ ਹੈ ਉਹ ਮਾਤਾ ਵੈ। ਅਸੀਂ ਖੁਦ ਵੀ ਉਹਨਾਂ ਨੂੰ ਪੂਜਦੇ ਹਾਂ। ਉਹਨਾਂ ਦਾ ਤਿਉਹਾਰ ਜਿਹੜਾ ਪੰਜਾਬ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ ਤੇ ਉਸ ਵਿਅਕਤੀ ਨੇ ਛਠੀ ਮਈਆ ਬਾਰੇ ਬਹੁਤ ਮਾੜੀ ਗੱਲ ਬੋਲੀ ਹੈ, ਜਿਹਦੀ ਰਿਕਾਰਡਿੰਗ ਸਾਡੇ ਕੋਲ ਪਹੁੰਚੀ ਤੇ ਜਤਿੰਦਰ ਗੋਰੀਅਨ ਜੀ ਵੱਲੋਂ ਜਦੋਂ ਸ਼ਿਮਲਾਪੁਰੀ ਥਾਣੇ 'ਚ ਆ ਕੇ ਸਾਰੇ ਭਾਈਚਾਰੇ ਦੇ ਨਾਲ ਬੜਾ ਹੀ ਬਹਾਦਰੀ ਵਾਲਾ ਕੰਮ ਕੀਤਾ। ਸਾਰੇ ਦੋਸਤ ਨੇ ਜਿਨ੍ਹਾਂ ਦੇ ਨਾਲ ਗੱਲ ਹੋਈ ਸੀ, ਸੌਰਵ ਜੀ ਦੇ ਨਾਲ, ਉਹ ਵੀ ਸਾਡੇ ਨਾਲ ਇੱਥੇ ਪਹੁੰਚੇ ਆ।
ਤੇ ਉਹ ਵਿਅਕਤੀ ਦੇ ਉੱਤੇ ਮਾਮਲਾ ਜਿਹੜਾ ਦਰਜ ਕੀਤਾ ਗਿਆ, ਮਗਰ ਸਭ ਤੋਂ ਨਿੰਦਾ ਵਾਲੀ ਗੱਲ ਇਹ ਹੈ ਕਿ ਜਿਹੜਾ ਪੁਲਿਸ ਵੱਲੋਂ ਹਜੇ ਤੱਕ ਉਸ ਬੰਦੇ ਨੂੰ ਅਰੈਸਟ ਨਹੀਂ ਕੀਤਾ ਗਿਆ, ਇੱਕ ਵੀ ਜਿਹੜੀ ਹੈ ਉਹਦੇ ਘਰ ਦੇ ਉੱਤੇ ਜਾ ਕੇ ਰੇਡ ਨਹੀਂ ਕੀਤੀ ਗਈ। ਉਹ ਸ਼ਰੇਆਮ ਬੇਕਰੀ ਦਾ ਮਾਲਕ ਜਿਹੜਾ ਵਾ ਉਹ ਆਪਣੇ ਇਲਾਕੇ ਦੇ ਵਿੱਚ ਘੁੰਮ ਰਿਹਾ। ਬਹੁਤ ਹੀ ਮਾੜੀ ਗੱਲ ਹੈ। ਇਹ ਜਿਹੜਾ ਪੂਰਵਾਂਚਲੀ ਸਮਾਜ ਹੈ, ਇਹਨਾਂ ਕਰਕੇ ਹੀ ਪੰਜਾਬ ਚੱਲ ਰਿਹਾ ਹੈ। ਇਹੀ ਲੋਕ ਫੈਕਟਰੀਆਂ ਦੇ ਵਿੱਚ ਕੰਮ ਕਰ ਰਹੇ ਹੈ, ਇਹੀ ਲੋਕ ਜਿਹੜੇ ਹੈ ਸਾਡੀ ਰੀੜ੍ਹ ਦੀ ਹੱਡੀ ਹੈ। ਅਗਰ ਇਹਨਾਂ ਦੇ ਨਾਲ ਆਪਾਂ ਨਹੀਂ ਇੱਦਾਂ ਪ੍ਰਸ਼ਾਸਨ ਤੁਰੇਗਾ ਤੇ ਬਹੁਤ ਹੀ ਮਾੜੀ ਗੱਲ ਹੈ।
ਅੱਜ ਕਿਸ ਮੰਗ ਨੂੰ ਲੈ ਕੇ ਇਕੱਠਾ ਹੋਏ?
ਅੱਜ ਸੋਲਾਂ ਤਰੀਕ ਸੋਲਾਂ ਤਰੀਕ ਹੋ ਗਈ ਹੈ, ਦਿਨ ਐਤਵਾਰ ਹੈ ਔਰ ਅੱਜ ਇੱਕ ਹਫਤਾ ਹੋ ਗਿਆ ਉਹਦੇ ਤੇ ਮਾਮਲਾ ਦਰਜ ਹੋਏ ਨੂੰ, ਹਜੇ ਤੱਕ ਜਿਹੜੀ ਉਹਦੀ ਅਰੈਸਟ ਨਹੀਂ ਪਈ। ਤੇ ਅੱਜ ਅਸੀਂ ਪ੍ਰਸ਼ਾਸਨ ਦੇ ਕੋਲ ਆਏ ਹਾਂ, ਜੇ ਅੱਜ ਅਰੈਸਟ ਨਾ ਪਈ ਤੇ ਪੱਕਾ ਮੋਰਚਾ ਜਿਹੜਾ ਸ਼ਿਮਲਾਪੁਰੀ ਥਾਣੇ ਦੇ ਬਾਹਰ ਲੱਗਣ ਜਾ ਰਿਹਾ।
ਇੱਕ ਦੱਸੋ ਭਾਜੀ, ਇੱਕ ਪਹਿਲੇ ਵੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੋਈਆਂ ਪਿਛਲੇ ਟਾਈਮ ਦੇ ਵਿੱਚ। ਜਿਹੜਾ ਬੰਦਾ ਬੇਅਦਬੀ ਕਰਦਾ, ਬਾਅਦ ਦੇ ਵਿੱਚ ਉਹਨੂੰ ਮੈਂਟਲੀ ਜਿਹੜਾ ਅਪਸੈਟ ਘੋਸ਼ਿਤ ਕਰ ਦਿੰਦੇ ਆ। ਇਹਦੇ 'ਚ ਵੀ ਸੁਣਨ ਨੂੰ ਇਹੀ ਗੱਲ ਆਈ ਹੈ।
ਇਹ ਸਾਰੀਆਂ ਇਹ ਸਾਰੀਆਂ ਜਿਹੜੀਆਂ ਮੈਂ ਇਹ ਬੇਅਦਬੀਆਂ ਜਿਹੜੀਆਂ ਹੋ ਰਹੀਆਂ ਵੈ, ਇਹ ਸਾਰੀਆਂ ਇੱਕ ਪਲੈਨਿੰਗ ਦੇ ਨਾਲ ਚੱਲ ਰਿਹਾ ਕੰਮ। ਇਹ ਕੋਈ ਵਿਅਕਤੀ ਵਿਸ਼ੇਸ਼ ਪਿੱਛੇ ਇੱਕ ਸੰਗਠਨ ਚੱਲ ਰਿਹਾ ਜੋ ਕਿ ਸਾਰੇ ਧਰਮਾਂ ਨੂੰ ਇੱਕ ਦੂਜੇ ਦੇ ਨਾਲ ਲੜਾ ਮਰਾ ਰਿਹਾ ਵੈ, ਇੱਕ ਦੂਜੇ ਦੇ ਧਰਮਾਂ ਦੀ ਬੇਅਦਬੀਆਂ ਕਰਾਈਆਂ ਜਾ ਰਹੀਆਂ। ਇਹ ਸਿਰਫ ਪੰਜਾਬ 'ਚ ਹੀ ਚੱਲ ਰਿਹਾ, ਇਹ ਪੰਜਾਬ ਤੋਂ ਬਾਹਰ ਨਹੀਂ ਚੱਲ ਰਿਹਾ। ਜਿਹੜਾ ਮੈਂਟਲੀ ਸਰਟੀਫਿਕੇਟ ਬਣਾਇਆ ਜਾ ਰਿਹਾ, ਇਹ ਵੀ ਕਿਤੇ ਨਾ ਕਿਤੇ ਟੇਬਲ ਦੇ ਥੱਲੋਂ ਪੈਸੇ ਲੈ ਕੇ ਹੀ ਬਣਾਇਆ ਜਾ ਰਿਹਾ।
ਦੋ ਸੌ ਤੋਂ ਤਿੰਨ ਸੌ ਵਰਕਰ ਉਹਦੀ ਆਪਣੀ ਫੈਕਟਰੀ ਕੰਮ ਕਰਦਾ।
ਮੈਂਟਲੀ ਜਿਹੜਾ ਬੰਦਾ ਮੈਂਟਲ ਹੈ, ਉਸ ਉਹ ਬੰਦਾ ਤਿੰਨ ਸੌ ਵਰਕਰ ਨੂੰ ਕੰਮ ਤੇ ਰੱਖ ਹੀ ਨਹੀਂ ਸਕਦਾ। ਉਹ ਬੰਦਾ ਐਡਾ ਵੱਡਾ ਵਪਾਰ ਕਰ ਹੀ ਨਹੀਂ ਸਕਦਾ। ਉਹ ਉਹ ਐਡੇ ਵੱਡੇ ਸਿਸਟਮ ਨੂੰ ਚਲਾ ਰਿਹਾ ਵਾ, ਆਪਣੀ ਬੇਕਰੀ ਨੂੰ ਚਲਾ ਰਿਹਾ, ਤੇ ਉਹ ਮੈਂਟਲੀ ਕਿੱਥੋਂ ਹੈ?
ਇਹ ਵੀ ਕਿਤੇ ਨਾ ਕਿਤੇ ਸਰਕਾਰੀ ਦਬਾਅ ਹੈ।
ਜੇਕਰ ਉਹ ਮੈਂਟਲ ਸਰਟੀਫ ਜੇ ਉਹ ਮੈਂਟਲ ਸਰਟੀਫਿਕੇਟ ਲੈ ਕੇ ਆਏਗਾ ਤੇ ਫਿੱਟੇ ਮੂੰਹ ਲਾਹਨਤ ਹੈ ਸਾਡੇ ਪੰਜਾਬ ਦੇ ਅਫਸਰਾਂ ਦੇ ਉੱਤੇ ਜਿਹੜੇ ਉਹਨੂੰ ਮੈਂਟਲੀ ਸਰਟੀਫਿਕੇਟ ਦੇਣਗੇ, ਜਿਹੜੇ ਡਾਕਟਰ ਉਹਨੂੰ ਮੈਂਟਲੀ ਸਰਟੀਫਿਕੇਟ ਦੇਣਗੇ। ਪਹਿਲੇ ਤਾਂ ਮੁਕੱਦਮਾ ਉਹਦੇ ਤੇ ਦਰਜ ਹੋਣਾ ਚਾਹੀਦਾ ਵਾ।
ਕੇਕ ਬਣਾ ਰਹੇ।
ਇਹਨਾਂ ਪਹਿਲੇ ਜਿੰਨੇ ਵੀ ਮਾਮਲੇ ਹੋਏ ਆ ਨਾ ਭਾਜੀ, ਇਹਦੇ ਵਿੱਚ ਅਕਸਰ ਕੀ ਹੁੰਦਾ ਵੀ ਦੋ ਚਾਰ ਦਸ ਦਿਨ ਬੰਦੇ ਇਕੱਠੇ ਹੁੰਦੇ ਆ, ਉਸ ਤੋਂ ਬਾਅਦ ਜਿਹੜਾ ਵੀ ਬੰਦੇ ਪਿੱਛੇ ਘਟ ਜਾਂਦੇ ਆ ਤੇ ਸਜ਼ਾ ਜਿਹੜੀ ਉਹਨੂੰ ਬੰਦੇ ਨੂੰ ਮਿਲਦੀ ਨਹੀਂ ਪੂਰੀ।
ਕਿਉਂ ਨਹੀਂ ਮਿਲੇਗੀ? ਅੱਜ ਦੇਖ ਲਓ, ਅੱਜ ਜਿਹੜਾ ਪਹਿਲੇ ਦਿਨ ਜਿਹੜੇ ਇੱਥੇ ਬੰਦੇ ਆਏ ਸੀਗੇ ਤੇ ਅੱਜ ਗਿਣਤੀ ਡਬਲ ਹੋ ਗਈ ਹੈ। ਉਹਦੀ ਅਰੈਸਟ ਕਰਾਉਣ ਵਾਸਤੇ ਇੱਦਾਂ ਹੀ ਗਿਣਤੀ ਜਿਹੜੀ ਵੱਧਦੀ ਜਾਏਗੀ। ਪੂਰਵਾਂਚਲੀ ਸਮਾਜ ਜਿਹੜਾ ਵਾ ਇਹ ਹਮੇਸ਼ਾ ਇਹ ਇਹਨਾਂ ਬਾਰੇ ਆਪਾਂ ਮਾੜਾ ਚੰਗਾ ਬੋਲਦੇ ਹਾਂ।
ਗੁਰੀਅਨ ਜੀ, ਆਓ ਜਰਾ ਅੱਗੇ ਨੂੰ।
ਛਠੀ ਮਈਆ ਸਾਡੀ ਵੀ ਮਈਆ ਹੀ ਹੈ।
ਉਹ ਤਾਂ ਸਭ ਦੀ ਸਾਂਝੀ ਹੈ
ਛਠੀ ਮਈਆ ਦਾ ਬਹੁਤ ਵੱਡਾ ਇੱਕ, ਜਿਸ ਪਰਿਵਾਰ ਦੇ ਕੋਲ ਸੰਤਾਨ ਨਹੀਂ ਹੁੰਦੀ, ਅਗਰ ਉਹ ਛਠੀ ਮਈਆ ਦੀ ਜਾ ਕੇ ਪੂਜਾ ਕਰਦਾ, ਉਸ ਦਿਨ ਜਾ ਕੇ ਅਗਰ ਉਹ ਉੱਥੇ ਜਾ ਕੇ ਕਰਦਾ ਵੈ, ਸਾਰਾ ਵਿਧੀ ਵਿਧਾਨ ਦੇ ਨਾਲ ਅਰਕ ਕਰਦਾ, ਉਸ ਵਿਅਕਤੀ ਨੂੰ ਸੰਤਾਨ ਮਿਲਦੀ ਹੈ। ਕਿੰਨੀ ਵੱਡੀ ਗੱਲ ਹੈ, ਠੀਕ ਹੈ। ਇਹ ਸਾਡੇ
ਸਰ, ਐਨੇ ਐਨੇ ਦਿਨ ਤੋਂ ਕੰਪਲੇਂਟ ਦਿੱਤੀ ਹੋਈ ਹੈ, ਹਾਲੇ ਤੱਕ ਕਾਰਵਾਈ ਕਿਉਂ ਨਹੀਂ ਕੀਤੀ?
ਕਾਰਵਾਈ ਪਰਚਾ ਦਰਜ ਹੋ ਚੁੱਕਿਆ ਮਗਰ ਉਹਦੀ ਅਰੈਸਟ ਨਹੀਂ ਪਈ, ਔਰ ਅਰੈਸਟ ਦੇ ਮਗਰ ਵੀ ਕਿਸੇ ਨਾ ਕਿਸੇ ਪੋਲੀਟੀਕਲ ਬੰਦੇ ਦਾ ਹੱਥ ਹੋਊਗਾ ਜਿਨ੍ਹਾਂ ਨੇ ਉਹਦੀ ਅਰੈਸਟ ਰੁਕਾਈ ਹੋਏਗੀ। ਉਹ ਅੱਜ ਅਸੀਂ ਐਸਐਚਓ ਸਾਹਿਬ ਨੂੰ ਮਿਲਣ ਆਏ ਹਾਂ। ਅੱਜ ਜੇ ਅਰੈਸਟ ਨਾ ਪਈ ਤੇ ਅੱਜ ਇੱਥੇ ਪੱਕਾ ਧਰਨਾ ਜਿਹੜਾ ਲੱਗੂਗਾ।
ਜੈ ਛਠੀ ਮਈਆ। ਅੱਜ ਸਾਡੇ ਵਿੱਚ ਚੇਤਨ ਬਵੇਜਾ ਜੀ ਵੀ ਆਏ ਨੇ, ਜੋ ਕਿ ਮਹਾਦੇਵ ਸੇਵਾ ਦਲ ਦੇ ਅਧਿਅਕਸ਼ ਨੇ ਔਰ ਲੋਕਲ ਨੇ, ਇੱਥੋਂ ਪੰਜਾਬੀ ਨੇ। ਇਹਨਾਂ ਨੂੰ ਵੀ ਦਰਦ ਹੋਇਆ। ਇਸੇ ਤਰੀਕੇ ਦੇ ਨਾਲ ਮੈਂ ਸਾਰਿਆਂ ਨੂੰ ਗੁਹਾਰ ਲਗਾਈ ਸੀ ਵੀ ਸਾਰੇ ਪਹੁੰਚੋ, ਕਿਉਂਕਿ ਛਠੀ ਮਾਈ ਜਿਹੜੀ ਹੈ ਉਹ ਸਭ ਦੀ ਹੈ। ਛਠੀ ਮਾਈ ਅੱਗੇ ਕੋਈ ਵੀ ਅਰਦਾਸ ਕਰੇਗਾ ਤੇ ਉਹ ਮੰਨਤ ਜਿਹੜੀ ਹੈ ਪੂਰੀ ਹੁੰਦੀ ਹੈ।
ਭਾਜੀ। ਉਹਨੇ ਤਾਂ ਭਾਰਤ ਤੇ ਬੰਬ ਸੁੱਟਣ ਦੀ ਗੱਲ ਵੀ ਕਰਤੀ ਬੰਦੇ ਨੇ ਰਿਕਾਰਡਿੰਗ।
ਭਾਜੀ, ਐਨਐਸਏ ਦੀ ਮੰਗ ਸਾਡੇ ਵੱਲੋਂ ਕੀਤੀ ਗਈ ਹੈ। ਪਹਿਲਾਂ ਫੜਨ ਤਾਂ ਸਹੀ, ਇੱਕ ਵਾਰੀ ਉਹਨੂੰ ਫੜ ਲੈਣ, ਉਸ ਤੋਂ ਬਾਅਦ ਐਨਐਸਏ ਵੀ ਲਵਾਵਾਂਗੇ।
ਉਹ ਬਾਅਦ ਦਾ ਚੈਪਟਰ ਹੈ, ਉਹ ਵੀ ਕਰਾਂਗੇ। ਲੇਕਿਨ ਜਿਹੜੀ ਦੋ ਸੌ ਪਚਾਨਵੇਂ ਇਹ ਦੀ ਧਾਰਾ ਜਿਹੜੀ ਉਹਦੇ ਤੇ ਲੱਗ ਗਈ ਹੈ, ਉਸ ਮੈਂ ਕਹਿੰਦਾ ਉਹ ਬੰਦਾ ਉਹ ਸਿੱਖ ਵੀ ਨਹੀਂ ਹੋ ਸਕਦਾ ਜੀ। ਉਹਦੀ ਪਤਾ ਨਹੀਂ ਕਿੱਡੀ ਕੁ ਸੋ- ਮਾੜੀ ਸੋਚ ਹੈ ਜਿਹੜਾ ਉਹ ਇਸ ਤਰੀਕੇ ਨਾਲ ਬਕਵਾਸ ਕਰ ਰਿਹਾ, ਉਹ ਗੁਰਪੁਰਬ ਬਾਰੇ ਬਕਵਾਸ ਕਰ ਰਿਹਾ, ਸਭ ਕੁਝ ਮਤਲਬ ਗਲਤ ਦਾ ਗਲਤ ਬੋਲੀ ਜਾ ਰਿਹਾ ਜੀ ਉਹ।
ਕਿ ਬੰਦਾ ਬੇਕਰੀ ਦੇ ਵਿੱਚ ਮੌਜੂਦ ਆ ਹਲੇ ਲੁਧਿਆਣਾ ਸ਼ਹਿਰ ਦੇ ਵਿੱਚ ਮੌਜੂਦ?
ਬਿਲਕੁਲ ਜੀ ਬਿਲਕੁਲ। ਮੈਂ ਹੁਣ ਕੀ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ। ਚੂੜੀ ਪਾ ਲਈ, ਚੂੜੀਆਂ ਪਾ ਲਈਆਂ ਹੋਈਆਂ ਸਾਡੇ ਨਾ ਪੰਜਾਬ ਪੁਲਿਸ ਨੇ। ਇਹ ਕੁਝ ਨਹੀਂ ਹੈ, ਸਿਰਫ ਇਹ ਪੈਸਾ ਦੇਖਦੇ ਆ।
ਕੋਈ ਤੁਹਾਡੀ ਗੱਲਬਾਤ ਹੋਈ ਹੈ?
ਸਰ, ਕਹਿੰਦੇ ਨੰਬਰ ਵੀ ਉਹਨਾਂ ਦਾ ਆਉਣ ਆ
ਨੰਬਰ ਆਨ ਆ ਰਹੇ ਜੀ, ਤਾਂ ਹੀ ਅਸੀਂ ਇੱਥੇ ਆਏ ਨਾ ਜੀ। ਅੱਜ ਤੜਪ ਕੇ ਇੱਥੇ ਆਏ ਆ, ਸਾਰੇ ਸਾਥੀ ਇੱਥੇ ਇਕੱਠੇ ਹੋਏ ਨੇ ਅੱਜ, ਤੇ ਅੱਜ ਉਹਦੀ ਗ੍ਰਿਫਤਾਰੀ ਪਾਵਾਂਗੇ। ਜੇ ਗ੍ਰਿਫਤਾਰੀ ਨਹੀਂ ਪਾਉਂਦੇ, ਫਿਰ ਜਿਹੜਾ ਵੀ ਸਾਰੇ ਅ, ਸਮਿਤੀਆਂ ਦੇ ਜਿਹੜੇ ਪ੍ਰਧਾਨ ਨੇ, ਉਹ ਜਿੱਦਾਂ ਵੀ ਕਹਿਣਗੇ, ਜਿਹੜਾ ਅਗਲਾ ਐਕਸ਼ਨ ਹੈ ਜਿਹੜਾ ਉਹਦਾ ਤਿਆਰ ਕੀਤਾ ਜਾਊਗਾ ਜੀ।
ਮੁਕੱਦਮਾ ਚੌਂਕੀ ਦਰਜ ਹੋਇਆ ਕਿ ਥਾਣੇ ਦਰਜ ਹੋਇਆ?
ਇਹ ਤਾਂ ਤੁਹਾਨੂੰ ਪਤਾ ਹੋਣਾ।
ਨਹੀਂ ਨਹੀਂ, ਮੈਨੂੰ ਮੁਕੱਦਮੇ ਬਾਰੇ ਜਾਣਕਾਰੀ ਨਹੀਂ ਹੈਗੀ, ਮੁਕੱਦਮਾ ਕਿੱਥੇ ਦਰਜ ਹੋਇਆ।
ਥਾਣੇ ਦੇ ਵਿੱਚ ਇੰਨੀ ਵੱਡੀ ਗਿਣਤੀ ਦੇ ਵਿੱਚ ਬੰਦੇ ਆਏ ਹੋਏ, ਕਿਸ ਮਾਮਲੇ ਨੂੰ ਲੈ ਕੇ ਆਏ ਨੇ?
ਮੈਨੂੰ ਤਾਂ ਹੁਣ ਸੁਣ ਹੁਣ ਤੋਂ ਪਤਾ ਲੱਗਾ ਵੀ ਮੁਕੱਦਮਾ ਦਰਜ ਹੋਇਆ ਕੋਈ ਚੌਂਕੀ 'ਚ। ਚੌਂਕੀ ਇੰਚਾਰਜ ਰਵਿੰਦਰ ਕੁਮਾਰ ਨੇ ਕਿਹਾ ਵੀ ਬੰਦਾ ਚੱਕਾਂਗੇ।
ਕੀ ਕਾਰਵਾਈ ਹੁਣ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਸਾਡੇ ਵੱਲੋਂ ਕਾਰਵਾਈ ਪੂਰੀ ਹੋਊਗੀ ਕਾਰਵਾਈ।
ਕਹਿੰਦੇ ਬੰਦਾ ਬੈਠਾ ਵਾ, ਉਹਦੀ ਅਰੈਸਟਿੰਗ ਨਹੀਂ ਪੈ ਰਹੀ।
ਅਰੈਸਟ ਪਾਊਗੀ ਪਾਊਗੀ।
ਪਰਚਾ ਦਰਜ ਹੋਏ ਨੂੰ ਕਾਫੀ ਦਿਨ ਹੋ ਗਏ ਆ ਸਰ, ਸਰ ਕਿੰਨੇ ਦਿਨ ਹੋ ਗਏ ਕੰਪਲੇਂਟ ਕਿਉਂ ਕੀਤੀ ਜਾ ਰਹੀ ਹੈ? ਕਾਰਵਾਈ ਨਹੀਂ ਕੀਤੀ ਗਈ ਪੁਲਿਸ ਵੱਲੋਂ।
ਸੰਵੇਦਨਸ਼ੀਲ ਮਾਮਲਾ ਵਾ, ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀਆਂ ਧਾਰਾਵਾਂ ਲੱਗੀਆਂ।
ਅੱਜ ਹੀ ਗ੍ਰਿਫਤਾਰ ਹੋਊਗਾ ਬੰਦਾ। ਮੁਕੱਦਮਾ ਜਿਹੜਾ ਦਰਜ ਹੋਇਆ ਵਾ, ਉਹ ਅੱਜ ਹੀ ਦੋਸ਼ੀ ਗ੍ਰਿਫਤਾਰ ਕੀਤਾ ਜਾਊਗਾ, ਹਰ ਹਾਲਤ 'ਚ ਕੀਤਾ
ਹਲੇ ਤੱਕ ਕਾਰਵਾਈ ਕਿਉਂ ਨਹੀਂ ਹੋਈ
ਕੀਤਾ ਗਿਆ ਸਰ? ਇੰਨੀ ਮਤਲਬ ਕੋਤਾਹੀ ਕਿਉਂ ਹੁੰਦੀ ਹੈ ਜਦੋਂ ਇੰਨਾ ਕੁਝ ਹੋ ਜਾਂਦਾ, ਉਸ ਤੋਂ ਬਾਅਦ ਹੀ ਐਕਸ਼ਨ ਲਿਆ ਜਾਂਦਾ?
ਕਿਉਂ ਦਿਖਾਈ ਜਾ ਰਹੀ ਪੁਲਿਸ ਵੱਲੋਂ? ਪਹਿਲਾਂ ਸਰ ਹਫਤਾ ਹੋ ਗਿਆ, ਅੱਜ ਹਫਤਾ ਹੋ ਗਿਆ।
ਕੋਈ ਢਿੱਲ ਨਹੀਂ ਦਿਖਾਈ ਜਾ ਰਹੀ ਮੇਰਾ ਵੀਰ। ਇੰਚਾਰਜ ਸਾਹਿਬ ਨੂੰ ਕਹਿਤਾ, ਉੱਥੇ ਪਹੁੰਚ ਰਹੇ ਨੇ ਮੌਕੇ ਤੇ, ਸਾਜਨ ਬੇਕਰੀ ਕੋਲ ਇੰਚਾਰਜ ਸਾਹਿਬ ਕੋਲ, ਜਿਨ੍ਹਾਂ ਨੇ ਪਰਚਾ ਦਰਜ ਕੀਤਾ, ਆਈਓ ਜਾ ਰਹੇ ਨੇ ਉੱਥੇ।
ਇੰਚਾਰਜ।
ਠੀਕ ਹੈ, ਉੱਥੇ ਜਾ ਰਹੇ ਨੇ, ਹੋ ਗਈ ਗੱਲ।
ਅੱਜ ਗ੍ਰਿਫਤਾਰੀ ਹੋ
ਹਾਂ, ਹੋ
ਹੋ ਜੂਗੀ ਅੱਜ ਸੌ ਪਰਸੈਂਟ।
ਦਿਨ ਹੋ ਗਏ ਇਸ ਗੱਲ ਨੂੰ ਸਰ, ਮਤਲਬ ਇਹੋ ਜਿਹਾ ਮਾਹੌਲ ਬਣਾਇਆ ਕਿਉਂ ਗਿਆ?
ਨਹੀਂ ਨਹੀਂ, ਕੋਈ ਮਾਹੌਲ ਨਹੀਂ ਬਣਿਆ, ਕੋਈ ਮਾਹੌਲ ਨਹੀਂ ਬਣਿਆ। ਗਏ ਹੋਏ ਨੇ ਇੰਚਾਰਜ ਸਾਹਿਬ ਉੱਥੇ ਗਏ ਹੋਏ ਨੇ, ਠੀਕ ਹੈ, ਗਏ ਨੇ ਮੇਰਾ ਵੀਰ, ਠੀਕ ਹੈ। ਬਾਕੀ ਜਿਹੜੀ ਬਾਈਟ ਲੈਣੀ ਆ ਬੜਾ ਸਾਡੇ ਸਾਰਾ ਆਉਣਗੇ ਸਵੇਰੇ, ਉਹਨਾਂ ਤੋਂ ਲੈ ਲਓ।
ਮੈਂ ਦੱਸਦਾ ਨਹੀਂ, ਕੱਲ ਮੈਂ ਗਿਆ ਸੀ।
ਅੱਛਾ ਜੀ।
ਹਾਂ ਹਾਂ, ਕੱਲ ਮੈਂ ਜਾ ਕੇ, ਸ਼ੋਭਾ ਯਾਤਰਾ ਸੀ, ਸ਼ੋਭਾ ਯਾਤਰਾ ਨੇ ਦਸ ਵਜੇ, ਅਸੀਂ ਅੱਠ ਵਜੇ ਦੇ ਖੜੇ ਸੀ, ਜਾ ਕੇ ਆਏ। ਅਸੀਂ ਉੱਥੇ ਜਾ ਕੇ ਆਏ ਆ, ਦੁਕਾਨ ਤੇ ਨਹੀਂ ਆਏ। ਹੁਣ ਵੀ ਰਵਿੰਦਰ ਚੌਂਕੀ ਜਾਂ ਜਾਂ ਤੁਹਾਡਾ ਫੋਨ ਆਇਆ, ਹੁਣ ਵੀ ਆਇਆ।
ਬੈਟਰੀ ਖੁੱਲੀ ਹੈ, ਸ਼ਰੇਆਮ ਸੜਕਾਂ ਤੇ ਘੁੰਮ ਰਿਹਾ ਲੁਧਿਆਣੇ 'ਚ। ਇੱਕ ਵਾਰੀ ਵੀ ਉਹਦੀ ਪੁਲਿਸ।
ਹੁਣ ਮੈਂ ਚੌਂਕੀ ਇੰਚਾਰਜ ਉੱਥੇ ਖੜਵਾਤਾ, ਤੁਹਾਡੇ ਤੋਂ ਬਾਅਦ ਮੈਂ ਉੱਧਰ ਫਿਰ ਜਾਣਾ ਹੈ, ਫਿਰ ਚਲੇ ਜਾਣਾ ਉਹਦੇ।
ਅੱਜ ਅਸੀਂ ਇੱਥੇ ਤੁਹਾਡੇ ਕੋਲ ਹੀ ਹੈਗੇ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਹੈ, ਤੁਸੀਂ ਸਾਡੇ ਕੋਲ ਆਓ, ਆਪ ਆਓ, ਅੰਦਰ ਬੈਠਦੇ ਹਾਂ।
ਸਰ, ਇਹਨਾਂ ਦਾ ਕਹਿਣਾ ਕਿ ਤਕਰੀਬਨ ਦਸ ਦਿਨ ਹੋ ਗਏ, ਹਲੇ ਤੱਕ ਕਾਰਵਾਈ ਨਹੀਂ।
ਇੰਨੇ ਦਿਨ ਤੋਂ ਕਾਰਵਾਈ ਕਿਉਂ ਨਹੀਂ ਕੀਤੀ?
ਦੇਖੋ।
ਕਿਉਂ ਢਿੱਲ ਦਿਖਾਈ ਜਾ ਰਹੀ ਹੈ?
ਅਸੀਂ ਸਾਨੂੰ ਇਹਨਾਂ ਦਾ ਇੱਕ ਫੋਨ ਆਇਆ, ਉਦੋਂ ਹੀ ਦਰਖਾਸਤ ਆਈ, ਅਸੀਂ ਉਦੋਂ ਹੀ ਪਰਚਾ ਦਰਜ ਕਰਤਾ। ਹਾਲਾਂਕਿ ਉਹ ਆਡੀਓ ਉਦੋਂ ਸਾਡੇ ਕੋਲ ਪਹੁੰਚੀ ਨਹੀਂ ਸੀ, ਲੇਕਿਨ ਫਿਰ ਵੀ ਅਸੀਂ ਦਰਜ ਕਰਤਾ। ਜੋ ਗਲਤ ਆ ਉਹ ਗਲਤ ਆ। ਉਸ ਤੋਂ ਬਾਅਦ ਉਸੇ ਉਸ ਤੋਂ ਅਗਲੇ ਦਿਨ ਮੈਂ ਗਿਆ ਉਦੋਂ, ਕਿਉਂਕਿ ਚੌਂਕੀ ਜਾ ਗਿਆ ਪਿਆ ਸੀ ਕਿਤੇ ਰੇਡ ਤੇ, ਉਦੋਂ ਉਹ ਨਹੀਂ ਮਿਲਿਆ। ਉਸ ਤੋਂ ਬਾਅਦ ਮੈਂ ਉਹਦਾ ਫੋਨ ਦਾ ਵੀ ਟਰਾਈ ਕੀਤਾ, ਫੋਨ ਸਵਿਚ ਆਫ ਸੀ। ਇਹ ਕਹਿੰਦੇ ਅੱਜ ਚੱਲਦਾ ਆ। ਮੈਂ ਅੱਜ ਹੁਣੇ ਰਵਿੰਦਰ ਐਸਐਚਓ ਉਹ ਮੁੰਡਾ ਭੇਜਤਾ ਚੌਂਕੀ 'ਚ, ਉਹ ਹੁਣ ਵੀ ਉਹਦੀ ਦੁਕਾਨ ਤੇ ਹੀ ਖੜਾ ਆ।
ਸਰ, ਬੇਕਰੀ ਵੀ ਖੁੱਲੀ ਹੈ, ਫੋਨ ਵੀ ਔਨ ਹੈ ਉਹਨਾਂ ਦਾ।
ਦੇਖੋ, ਬੇਕਰੀ ਖੁੱਲੀ ਜੇਕਰ ਉਹ ਹੈਗਾ ਉੱਥੇ ਹਾਂ, ਉਹ ਕੋਈ ਗੱਲ ਨਹੀਂ, ਉਹ ਅਸੀਂ ਹੁਣ ਔਨ- ਉਹ ਹੁੰਦਾ
ਪਰਿਵਾਰ ਦੇ ਵਿੱਚੋਂ ਕੋਈ ਚੱਕਿਆ ਜਾ ਸਕਦਾ ਹੈ।
ਧਮਕੀਆਂ ਵੀ ਆ ਰਹੀਆਂ ਨਾ ਸਰ,
ਤੁਹਾਡੇ ਚੌਂਕੀ ਚੌਂਕੀ ਇੰਚਾਰਜ ਇਹ ਕਹਿ ਰਹੇ ਨੇ, ਵੀਰ ਜੀ ਜਤਿੰਦਰ ਜੀ, ਦੇਖੋ ਉਹ ਕਲੀਅਰ ਕੱਟ ਇਹ ਕਹਿ ਰਹੇ ਨੇ ਵੀ ਐਸਐਚਓ ਨੂੰ ਪਤਾ ਨਹੀਂ ਕੀ ਇੰਟਰਸਟ ਹੈ ਵੀ ਮੇਰੇ ਤੱਕ ਫਾਈਲ ਕਿਉਂ ਨਹੀਂ ਭੇਜ ਰਿਹਾ।
ਆਫ ਸਾਈਡ ਹੁੰਦੀ।
ਰਿਕਾਰਡਿੰਗ ਰਿਕਾਰਡਿੰਗ ਸੁਣ ਲਓ ਤੁਸੀਂ।
ਲਾਈਵ ਰਿਕਾਰਡਿੰਗ ਮੈਂ ਲਾਈਵ ਦੇ ਵਿੱਚ ਫੋਨ ਕੀਤਾ ਉਹਨੂੰ।
ਫਾਈਲ 'ਚ ਹੈ, ਮੇਰੀ ਗੱਲ ਸੁਣੋ, ਫਾਈਲ 'ਚ ਹੈ ਕਿ ਇੱਕ ਰਿਕਾਰਡਿੰਗ ਤੇ ਇੱਕ ਐਫ ਆਈ ਆਰ।
ਤੁਸੀਂ recording ਸੁਣੋ, ਦਸ ਮਿੰਟ ਦੀ।
ਨਹੀਂ, ਉਹ ਕਹਿੰਦਾ ਮੈਨੂੰ ਮੈਨੂੰ ਦੋ ਕਹਿੰਦਾ ਮੈਂ ਚੱਕ ਕੇ ਲੈ ਕੇ ਆਉਣਾ। ਉਹ ਇਹ ਕਹਿ ਰਿਹਾ ਚੌਂਕੀ ਇੰਚਾਰਜ ਤੁਹਾਡਾ, ਉਹ ਕਹਿੰਦੇ ਮੈਨੂੰ ਪਤਾ ਨਹੀਂ ਫਾਈਲ ਕਿਉਂ ਨਹੀਂ ਭੇਜ ਰਹੇ, ਕਹਿੰਦੇ ਉਹਨਾਂ ਨੂੰ ਕੀ
ਇੰਚਾਰਜ ਤੁਹਾਡੇ ਬਾਰੇ ਇਹ ਗੱਲ ਕਹਿ ਰਹੇ ਨੇ ਕਿ ਤੁਸੀਂ ਕਾਰਵਾਈ ਨਹੀਂ।
ਕੋਈ ਨਹੀਂ, ਉਹ ਮੈਂ ਗੱਲ ਕਰ ਲੈਣਾ ਉਹਨਾਂ ਨਾਲ, ਇਹ ਕਿਉਂ ਇਹ ਵਰਡਿੰਗ ਕਹਿ ਰਿਹਾ, ਕਿਉਂਕਿ ਮੈਂ ਤਾਂ ਜਾਣਦਾ ਨਹੀਂ ਉਹਨਾਂ ਨੂੰ, ਨਾ ਮੈਂ ਸਾਜਨ ਬੇਕਰੀ ਵਾਲਿਆਂ ਨੂੰ ਜਾਣਦਾ, ਨਾ ਮੈਂ ਕਦੀ ਗਿਆ ਉਹਨਾਂ ਦੇ, ਨਾ ਮੈਂ ਮਿਲਿਆ ਉਹਨਾਂ ਨੂੰ ਪਹਿਲਾਂ ਕਦੀ।
ਆ ਪਿੰਡ
ਨਾ ਤੁਹਾਡੀ ਹਾਂ ਮੈਨੂੰ ਮੈਂ ਕਢਾ ਵੀ ਲਈ।
ਸਾਰੇ ਧਰਮਾਂ ਬਾਰੇ ਉਹ ਟਿੱਪਣੀ ਕਰ ਰਿਹਾ ਹੈ, ਛਠੀ ਮਈਆ ਬਾਰੇ ਬੋਲ ਰਿਹਾ ਹੈ, ਸ਼੍ਰੀ ਰਾਮ ਬਾਰੇ ਬੋਲ ਰਿਹਾ ਹੈ, ਸੀਤਾ ਮਈਆ ਬਾਰੇ ਬੋਲ ਰਿਹਾ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਬਾਰੇ ਬੋਲ ਰਿਹਾ ਹੈ, ਮੁਸਲਮਾਨਾਂ ਬਾਰੇ ਬੋਲ ਰਿਹਾ ਹੈ, ਬੰਬ ਲਾਉਣ ਦੀ ਤਾਂ ਗੱਲਾਂ ਕਰ ਰਿਹਾ ਹੈ।
ਹੂੰ। ਮੈਂ ਸੁਣ ਲਿਆ ਸਾਰਾ, ਸੁਣ ਲਿਆ।
ਉਹ ਮਤਲਬ ਕਿ ਉਹ ਮਗਰ ਕੌਣ ਹੈ, ਕੌਣ ਉਹਨੂੰ ਪਿੱਛੋਂ ਫੰਡਿੰਗ ਕਰ ਰਿਹਾ ਹੈ, ਕੌਣ ਇਹੋ ਜਿਹਾ ਮਾਹੌਲ ਪਿੱਛੋਂ ਖਰਾਬ ਕਰਨ ਦੀ ਉਹਨੂੰ ਸ਼ਹਿ ਦੇ ਰਿਹਾ ਹੈ।
ਮੈਂ ਸੁਣ ਲਿਆ ਸਾਰਾ। ਕੋਈ ਨਹੀਂ, ਸਾਨੂੰ
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਜਾਣਨੀਆਂ ਬਹੁਤ
ਵੀ ਪਤਾ ਜੀ ਬੈਂਸ ਦੇ ਰਿਸ਼ਤੇਦਾਰ ਦੇ ਘਰੇ ਰੁਕਿਆ ਹੋਇਆ, ਬੈਂਸ ਦੇ ਰਿਸ਼ਤੇਦਾਰ ਦੇ ਘਰੇ ਰੁਕਿਆ ਹੋਇਆ, ਇਹ ਜਾਣਕਾਰੀ ਆ ਚੁੱਕੀ ਹੈ।
ਦੇਖੋ ਮੇਰੀ ਗੱਲ ਸੁਣੋ, ਦੋਸ਼ੀ ਕਿਤੇ ਵੀ ਲੁਕਿਆ ਹੋਵੇ, ਕਿਤੇ ਵੀ ਘਰੇ ਲੁਕਿਆ ਹੋਵੇ, ਨੰਬਰ ਉਹਦਾ ਬ- ਉਹ
ਨੰਬਰ ਨੰਬਰ ਚੱਲ ਰਿਹਾ, ਲੋਕੇਸ਼ਨ ਪਾ ਕੇ ਚੁਕਾ ਲਓ।
ਐਸਐਚਓ ਸਾਹਿਬ ਅਗਰ ਪੁਲਿਸ ਚਾਹਵੇ ਨਾ ਜੀ ਤੇ ਬੰਦਾ ਮਿੰਟ ਦੋ ਲੱਗਦੇ ਜੀ ਫੜਨ ਨੂੰ।
ਬੇਕਰੀ ਵਾਲਾ
ਸੰਵੇਦਨਸ਼ੀਲ ਮਾਮਲਾ ਧਰਮ ਨੂੰ ਲੈ ਕੇ
ਸੱਤ ਦਿਨ ਪੈ ਗਏ। ਪੁਲਿਸ ਦੇ ਵਿੱਚ ਬੜੀ ਕਾਬਲੀਅਤ ਹੈ ਜੀ, ਪੰਜਾਬ ਪੁਲਿਸ ਦੇ ਵਿੱਚ ਇੰਨੀ ਕਾਬਲੀਅਤ ਹੈ ਕਿ ਪੁਲਿਸ ਕਿਸੇ ਵੀ ਖੁੱਡ ਚੋਂ ਬੰਦਾ ਕੱਢ ਕੇ ਲੈ ਜਾਂਦੀ ਹੈ ਅਗਰ ਪੁਲਿਸ ਚਾਹਵੇ।
ਹੂੰ। ਇਹ ਵੀ ਫੜ ਲਾਂਗੇ ਜੀ, ਫੜ ਲਾਂਗੇ, ਸਾਨੂੰ ਥੋੜਾ ਟਾਈਮ ਦਿਓ, ਫੜ ਲਾਂਗੇ ਅਸੀਂ ਇੱਧਰ ਨੂੰ ਹੋ ਲੈਂਦੇ
ਸੱਤ ਦਿਨ ਹੋ ਗਏ, ਇਹ ਗੱਲ ਮੰਨਣ ਯੋਗ ਨਹੀਂ ਹੈਗੀ ਕਿ ਪੰਜਾਬ ਪੁਲਿਸ ਕੋਲ ਇੰਨੀ ਕਾਬਲੀਅਤ ਨਹੀਂ ਹੈਗੀ ਕਿ ਸੱਤ ਦਿਨ ਬੰਦਾ ਨਹੀਂ ਫੜਿਆ ਗਿਆ। ਬਹੁਤ ਕਾਬਲੀਅਤ ਹੈਗੀ ਹੈ, ਬਹੁਤ ਵਧੀਆ ਪੰਜਾਬ ਪੁਲਿਸ ਕੋਲ ਸਿਸਟਮ ਹੈ ਤੇ ਅੱਜ ਅਰੈਸਟ ਪਾ ਲਓ ਜੀ।
ਕੋਈ ਨਹੀਂ। ਸਾਨੂੰ ਇੱਕ ਅੱਧਾ ਦਿਨ ਦਿਓ, ਸਮਝ ਗਿਆ ਮੈਂ ਤੁਹਾਡੀ ਗੱਲ। ਇੱਕ ਅੱਧਾ ਦਿਨ ਦਿਓ, ਅਸੀਂ ਉਹਨੂੰ ਫੜ ਲੈਣਾ ਹੈ, ਜਿੱਥੇ ਵੀ ਹੋਊਗਾ, ਕਿੱਥੇ ਮਰਜ਼ੀ ਲੁਕਿਆ ਹੋਵੇ, ਅਸੀਂ ਉਹਨੂੰ ਫੜ ਲੈਣਾ। ਕੋਈ ਉਹਨੂੰ
ਕਿੱਥੇ ਕਿੱਥੇ ਟੈਂਟ ਲਾਈਏ, ਅਸੀਂ ਤਾਂ ਉਰੇ ਹੀ ਰਹਿਣਾ ਜਦ ਤੱਕ ਨਹੀਂ ਸਾਨੂੰ ਕੋਈ ਜਗ੍ਹਾ ਦੇ ਦਿਓ ਨਾ।
ਉਹ ਨਹੀਂ ਨਹੀਂ, ਕੋਈ ਗੱਲ ਜਾਂ ਤਾਂ ਮੇਰੀ ਗੱਲ ਸੁਣੋ, ਅਸੀਂ ਤੁਹਾਡੇ ਨਾਲ ਨਾਲ, ਅਸੀਂ ਤੁਹਾਡੇ ਨਾਲ ਹੀ।
ਤੁਸੀਂ ਨਾਲ ਨਹੀਂ ਹੈਗੇ ਭਾਜੀ।
ਕਿਉਂ ਨਹੀਂ ਨਾਲ ਹੈਗੇ?
ਮੇਰਾ ਨਾਮ ਤੁਸੀਂ ਸਾਡੇ ਨਾਲ ਨਹੀਂ ਹੈਗੇ।
ਹੁਣ ਪਹਿਲੇ
ਜੇ ਨਾਲ
ਜੇ ਤੁਸੀਂ ਨਾਲ ਹੁੰਦੇ ਤਾਂ ਉਹਦੀ ਗ੍ਰਿਫਤਾਰੀ ਹੁੰਦੀ। ਜੇ ਉਹ ਨਹੀਂ ਮਿਲ ਰਿਹਾ, ਕਿਉਂ ਨਹੀਂ ਉਹਦਾ ਬੱਚਾ ਚੱਕਿਆ ਰਿਹਾ?
ਸਾਨੂੰ ਟਾਈਮ ਵੀ ਦਿਓ ਨਾ।
ਜਤਿੰਦਰ ਜੀ, ਉਹਦਾ ਉਹਦਾ ਮੁੰਡਾ ਚੱਕ ਕੇ ਲੈ ਕੇ ਉਹ ਆਪਣੇ ਆਪ ਆਊਗਾ। ਪੁਲਿਸ ਕੋਲ ਹਰ ਤਰੀਕਾ ਹੁੰਦਾ ਆ, ਉਹਦਾ ਮੁੰਡਾ ਚੁਕਾਓ, ਚੁਕਾਓ ਉਹਦਾ ਮੁੰਡਾ।
ਜੇ ਸਾਨੂੰ ਹੁਣ ਮੌਕਾ ਦਿਓਗੇ ਫਿਰ ਅਸੀਂ ਕਰ ਲਾ ਹੱਥ ਕੰਡੇ ਦਾ।
ਨਹੀਂ, ਮੌਕਾ ਅਸੀਂ ਰੋਕਿਆ ਤੁਹਾਨੂੰ?
ਬਾਜੀ ਸਰ ਸਮੇਂ
ਹੁਣ ਵੀ ਸਾਨੂੰ ਥੋੜਾ ਜਿਹਾ ਮੌਕਾ ਦਿਓ, ਅਸੀਂ ਫੜ ਲਾਂਗੇ ਉਹਨੂੰ, ਜਾਣਾ ਕਿੱਥੇ?
ਸਮਾਂ
ਸਾਨੂੰ ਇੱਕ ਦੋ ਦਿਨ ਤਾਂ ਦੇਣੀ ਪੈਣਾ ਨਾ ਤੁਹਾਨੂੰ, ਇੱਕ ਦੋ ਦਿਨ ਤਾਂ ਦੇਣੀ ਪੈਣਾ ਸਾਨੂੰ।
ਇੱਕ ਦੋ ਦਿਨ ਦਾ ਸਮਾਂ ਮੰਗ ਰਹੇ ਨੇ ਜੀ।
ਸਰ ਕੁਛ ਨਹੀਂ, ਅਸੀਂ ਇਹਨਾਂ ਕੋਲ ਜਗ੍ਹਾ ਮੰਗ ਰਹੇ ਹਾਂ, ਇਹ ਸਮਾਂ ਮੰਗ ਰਹੇ, ਅਸੀਂ ਜਗ੍ਹਾ ਮੰਗ ਰਹੇ ਹਾਂ। ਸਾਨੂੰ ਜਗ੍ਹਾ ਦੇ ਦਿਓ, ਅਸੀਂ ਪੱਕਾ ਮੋਰਚਾ ਲਾਣਾ।
ਸਮਾਂ ਤਾਂ ਦੇ ਚੁੱਕੇ ਪਹਿਲਾਂ ਇੰਨਾ।
ਆਮ ਆਦਮੀ ਹੁੰਦਾ ਤੇ ਅੱਜ ਅੰਦਰ ਹੁੰਦਾ ਸ਼ਾਇਦ।
ਹਾਂਜੀ ਹਾਂਜੀ।
ਬਿਲਕੁਲ ਜੀ, ਉਹਦੇ ਉਹਦੀ ਮਾਂ ਵੀ ਚੱਕ ਲੈਣੀ ਸੀ ਇਹਨਾਂ ਨੇ, ਜੇ ਆਮ ਆਦਮੀ ਹੁੰਦਾ ਉਹਦੀ ਮਾਂ ਵੀ ਚੱਕ ਲੈਣੀ ਸੀ।
ਆਮ ਆਦਮੀ ਆਮ ਆਦਮੀ ਉਹ ਕੀ ਹੈ? ਆਮ ਆਦਮੀ ਉਹ ਕਿਹੜਾ ਕੋਈ ਹੋਇਆ?
ਸਰ ਤੁਸੀਂ ਦੋ ਦਿਨ ਦਾ ਸਮਾਂ ਮੰਗ ਰਹੇ ਹੋ, ਦਸ ਜਾਂ ਪੰਦਰਾਂ ਮਿੰਟ ਦਾ ਰਾਹ ਹੈ ਸ਼ਿਮਲਾਪੁਰੀ ਤੋਂ, ਦੋ ਦਿਨ ਇਹ ਹੁਣ ਛੇ।
ਮੈਂ ਤਾਂ ਤੁਸੀਂ ਮੈਨੂੰ ਫਰੀ ਕਰੋ, ਮੈਂ ਉੱਧਰ ਜਾ ਵੜਨਾ।
ਜਾਓ, ਰਸਤਾ
ਨਹੀਂ ਨਹੀਂ ਨਹੀਂ, ਐਦਾਂ ਨਹੀਂ, ਨਾ ਨਾ ਨਾ।
ਪ੍ਰਸ਼ਨ ਚਿੰਨ੍ਹ ਖੜਾ ਹੋ ਰਿਹਾ ਜਿਹੜੇ
ਨਹੀਂ, ਆਪਾਂ ਵੇਟ ਕਰ ਰਹੇ ਹਾਂ ਵੀ ਕੱਲ ਬੇਲ ਨਾ ਲਵੇ ਉਹ।
ਭੱਜਣ ਵਾਸਤੇ ਸਮਾਂ ਦਿੱਤਾ ਜਾ ਰਿਹਾ ਸਰ ਕੀ?
ਨਹੀਂ, ਉਹ ਦੇਖੋ, ਸੁਣ ਲਓ ਮੇਰੀ ਗੱਲ, ਮੈਂ ਤੁਹਾਨੂੰ ਪਹਿਲੇ ਦਿਨ ਹੀ ਕਿਹਾ ਮੈਂ ਤਾਂ ਤੁਹਾਡੇ ਨਾਲ ਆ।
ਜਤਿੰਦਰ ਜੀ, ਦੇਖੋ ਤੁਸੀਂ ਸਾਡੇ ਹਮ ਮਰੋ ਭਰਾ।
ਅਸੀਂ ਐਫ ਆਈ ਆਰ ਅਸੀਂ ਐਫ ਆਈ ਆਰ ਦੇ ਟਾਈਮ ਨਹੀਂ ਪੈਣ ਦਿੱਤਾ, ਤੁਹਾਡੀ ਰਿਕਾਰਡਿੰਗ ਨੂੰ ਅਸੀਂ ਠਾ ਦੇਣੇ, ਅਸੀਂ ਐਫ ਆਈ ਆਰ ਕਰ
ਸੱਤ ਅਰੈਸਟ ਨਹੀਂ ਪਈ। ਇੱਥੋਂ ਸਾਫ਼ ਸਾਬਤ ਹੋ ਰਿਹਾ ਕਿ ਪੁਲਿਸ ਉਹਨੂੰ ਬੇਲ ਕਰਾਉਣ ਦਾ ਸਮਾਂ ਦੇ ਰਹੀ ਹੈ, ਜਾਂ ਤਾਂ ਉਹਨੂੰ ਬੇਲ ਕਰਾਉਣ ਦਾ ਸਮਾਂ ਦਿੱਤਾ ਜਾ ਰਿਹਾ ਵੀ ਉਹ ਬੇਲ ਕਰਾ ਲਵੇ ਆਪਣੀ, ਇਹੀ ਗੱਲ ਹੈ ਜੀ ਫਿਰ। ਨਹੀਂ ਤੇ ਉਹਦੀ ਟਾਵਰ ਲੋਕੇਸ਼ਨ ਕਢਾਣੀ, ਉਹਦੇ ਪਰਿਵਾਰ ਦੇ ਉਹਦੇ ਪਰਿਵਾਰ ਦੇ ਕਿਸੇ ਵੀ ਇੱਕ ਜੀ ਨੂੰ ਦਸ ਮਿੰਟ ਵਾਸਤੇ ਲੈ ਕੇ ਆਓ ਇੱਥੇ, ਉਹਨੂੰ ਕਿਹੜਾ ਔਖਾ ਕੰਮ ਹੈ ਲਿਆਣਾ ਜੀ?
ਦੇਖੋ।
ਦਸ ਮਿੰਟਾਂ ਚ ਉਹਨੇ ਆ ਜਾਣਾ ਜੀ।
ਟੈਂਟ ਲਵਾਉਂਦੇ ਆ ਭਾਜੀ, ਟੈਂਟ ਵਾਲੇ ਨੂੰ ਕਹਤਾ ਹੈ।
ਉਹ ਵੀ ਕਰ ਲੈਂਦੇ ਆ ਉਹਨੇ। ਮੇਰੀ ਗੱਲ ਸਾਨੂੰ
ਟਾਈਮ ਦੀ ਗੱਲ ਕਰੇ, ਟਾਈਮ ਆਪਾਂ ਦਿੱਤਾ ਪਹਿਲਾਂ।
ਕੋਈ ਗੱਲ ਨਹੀਂ, ਸਾਨੂੰ ਹੁਣ ਹੁਣ
ਅਸੀਂ ਸਾਰੇ ਭਰਾਵਾਂ ਨੂੰ ਇੰਨਾ ਆਕਰੋਸ਼ ਨਹੀਂ ਅਸੀਂ ਸਾਂਭ ਕੇ ਰੱਖਿਆ, ਕੱਲ ਨੂੰ ਕੁਝ ਹੋਵੇ ਤਾਂ ਸਾਡੇ ਤੇ ਪ੍ਰਸ਼ਾਸਨ ਕਾਰਵਾਈ ਮਿੰਟਾਂ 'ਚ ਕਰ ਦੂਗੀ।
ਆਜੋ ਆਜੋ ਆਪਾਂ, ਆਓ ਜਲਦੀ ਅੰਦਰ ਆਓ, ਆਜੋ ਤੁਸੀਂ ਕੋਈ ਮੇਰੇ ਨਾਲ ਗੱਲ ਕਰੋ, ਫਿਰ ਮੈਂ ਜਾਵਾਂ।
ਕੋਲ ਆਏ, ਇਹਨਾਂ ਨੇ ਕਿਹਾ ਕਿ ਨਹੀਂ ਸਾਨੂੰ ਸਮਾਂ ਦਿਓ, ਹੁਣ ਕਹਿੰਦੇ ਫਿਰ ਦੋ ਦਿਨ ਦਾ ਸਮਾਂ ਦੇ ਦਿਓ। ਅਗਰ ਇਹੀ ਕੋਈ ਗਰੀਬ ਘਰ ਦਾ ਪਰਿਵਾਰ ਦਾ ਬੰਦਾ ਪੂਰਾ ਟੱਬਰ ਚੱਕਿਆ ਹੁੰਦਾ, ਨਾਲੇ ਕੰਮ ਕਾਰ ਉਹਦਾ ਬੰਦ ਕੀਤਾ ਹੁੰਦਾ, ਨਾਲੇ ਕੁੱਟਦਾ।
ਜੇ ਉਹ ਨਹੀਂ ਜੇ ਨਹੀਂ ਉਹਦੇ ਘਰੋਂ ਕੋਈ ਮੈਂਬਰ ਲੈ ਕੇ
ਨਹੀਂ ਲੱਭਦਾ, ਤਾਲਾ
ਕੋਈ ਗੱਲ ਨਹੀਂ, ਕਰ ਲੈਂਦੇ ਆ। ਨਹੀਂ ਐ ਯਕਦਮ ਨਾ ਤੁਹਾਨੂੰ ਇੱਕ ਦੋ ਦਿਨ
ਯਕਦਮ ਛੇ ਦਿਨ ਹੋ ਗਏ ਬਾਈ, ਛੇ ਦਿਨ, ਛੇ ਦਿਨ ਹੋ ਗਏ।
ਸਰ, ਉਹ ਬੰਦਾ ਖੁੱਲਿਆ।
ਅਸੀਂ ਇੱਥੇ ਬੈਠੇ, ਜਾਣਾ ਨਹੀਂ ਕਿਸੇ ਨੇ, ਸਾਰੇ ਬੈਠੇ ਇੱਥੇ।
ਸਿੰਪਲ ਗੱਲ ਹੈ, ਜਾਂ ਉਹਨਾਂ ਨੂੰ ਗ੍ਰਿਫਤਾਰ ਕਰੋ ਜਾਂ ਸਾਨੂੰ ਕਰ ਲਓ।
ਅਸੀਂ ਲੋ ਜੀ, ਸਾਰੇ ਸਾਰੇ
ਬਿਠਾ ਲਓ ਸਾਨੂੰ ਅੰਦਰ।
ਆਜੋ ਆਪਾਂ ਅੰਦਰ ਬੈਠ ਗੱਲ ਕਰਦੇ, ਕੋਈ ਨਹੀਂ, ਆਜੋ। ਹੁਣ ਮੈਨੂੰ ਕੋਰੋਨਾ ਟਾਈਮ
ਆ ਗਏ ਸੀ, ਆ ਗਏ।